ਜੀ ਉੱਥੇ ਹਫ਼ਤਾ ਬੈਠਾ ਰਿਹਾ ਜੀ, ਮੈਨੂੰ ਮਾਰਦਾ ਰਿਹਾ ਉਹ ਡੁੰਕਰ ਕਦੇ।
ਅੱਛਾ, ਮਾਰਿਆ ਵੀ ਤੁਹਾਨੂੰ?
ਹਾਂਜੀ, ਕਦੀ ਤਲਵਾਰ ਕੱਢ ਲਿਆਂਦਾ, ਕਦੀ ਕੁਛ। ਤੇ ਆਂਟੀ ਨੇ ਧੂਣੀ ਬਾਲੀ ਸੀ, ਚ- ਪੰਜ ਮੁੰਡੇ ਹਾਂ ਸੀ, ਗੋਲ ਧਾਰਾ ਬੈਠੇ ਹਾਂ, ਮੱਛਰ ਬਹੁਤ ਸੀ ਉੱਥੇ।
ਹੂੰ ਹੂੰ
ਕੱਪੜੇ ਹੈ ਨਹੀਂ ਸੀ ਸਾਡੇ ਕੋਲ ਤੇ ਕੱਪੜੇ ਲਾ ਕੇ ਬੈਠੇ ਹਾਂ।
ਅੱਛਾ। ਹੂੰ
ਆਇਆ ਜੀ, ਪਹਿਲਾਂ ਅੱਗ ਨੂੰ ਲੱਤ ਮਾਰੀ ਉਹਨੇ, ਮੇਰੇ ਗਲ ਪੈ ਗਿਆ।
ਹੂੰ ਹੂੰ
ਮੈਨੂੰ ਆਂਦਾ ਆਂਦਾ no money, no money, tomorrow, tomorrow, tomorrow. ਪੰਜਵੀਂ ਵਾਰੀ ਮੈਨੂੰ ਇਹਨੇ ਫੜਿਆ ਜੀ, ਮੈਂ ਪੈ ਗਿਆ ਇਹਨੂੰ ਜੀ।
ਹੂੰ
ਫ- ਫਿਰ ਪੈ ਗਿਆ, ਦੂਜਾ ਮੁੰਡਾ ਛਡਾਉਂਦਾ ਸੀ। ਮੈਂ ਮਾਤਾ ਨੂੰ ਵੀ ਕੁੱਟਦਾ ਤੇ ਆਪਾਂ ਨੂੰ ਵੀ ਕੁੱਟਦਾ, ਇਹਦਾ ਮਸਲਾ ਵੇਖੀ ਕੀ ਕਰਦਾ।
ਹੂੰ
ਆ ਤਲਵਾਰ ਲੈ ਗਿਆ, ਸਾਡੇ ਮਗਰ ਲੱਗ ਗਿਆ। ਮੈਂ panama ਦੇ ਵਿੱਚ ਵੜ ਗਿਆ ਹਾਂ।
ਹੂੰ
panama ਦੇ ਪੰਜ ਮੁੰਡੇ ਮੈਂ ਬਿਠਾ ਲਏ, ਮੈਂ ਵੀ ਬੋਲਿਓ ਨਾ ਕੁਛ, ਜਦੋਂ ਆਏਗਾ ਫਿਰ ਫੜ ਲਾਂਗੇ। ਮੇਰਾ ਫੋਨ ਟੁੱਟ ਗਿਆ ਤੇ ਦੂਜੇ ਮੁੰਡਿਆਂ ਦੇ ਚਾਰ ਬਚ ਗਏ ਹਨ।
ਹੂੰ
ਤੇ ਫਿਰ ਉਸ ਤੋਂ ਬਾਅਦ ਮੈਂ ਉਹਨੂੰ ਫਿਰ ਦੁਬਾਰਾ ਫੋਨ ਖੋਹਣ ਲੱਗਾ, ਫਿਰ ਪੈ ਗਿਆ ਮੈਨੂੰ।
ਹੂੰ
ਬਈ ਆਹੀ ਮੁੰਡਾ ਸ਼ਰਾਰਤੀ ਜ਼ਿਆਦਾ, ਦੂਜੇ ਦੇ ਸ਼ਰੀਫ ਨੇ। ਹਰਮਨ ਸਿੱਲੋ ਉੱਥੇ ਮਾਫੀਆ ਨੇ ਚੱਕ ਲਏ ਸੀ ਸਾਨੂੰ।
ਹੂੰ।
ਫੜ ਲੈਂਦੇ ਨੇ, ਟੌਰਚਰ ਕਰਦੇ ਨੇ, ਕਰੰਟ ਲਵਾਉਂਦੇ ਨੇ।
ਉਹਦੇ ਵਿੱਚ ਫਿਰ ਤੁਹਾਨੂੰ ਕਿੰਨੇ ਦਿਨ ਉਹਨਾਂ ਨੇ ਰੱਖਿਆ ਮਾਫੀਆ ਨੇ? ਤੁਸੀਂ ਕਹਿੰਦੇ।
ਮਾਫੀਆ ਨੇ ਜੀ ਬਾਹ ਉੱਥੇ ਰੱਖਿਆ ਦਸ ਦਿਨ ਜੀ, ਟੌਰਚਰ ਕਰਦੇ ਰਹੇ, ਕਦੀ ਕਰੰਟ ਲਾ ਲਿਆ, ਕਦੀ ਵੀ ਟੌਰਚਰ ਹੀ ਵੀ ਪੈਸੇ ਮਿਲ ਜਾਣ।
ਹੂੰ ਹੂੰ ਹੂੰ
ਇੱਕ ਤਾਰਾਂ ਮਨੀਚੀਆਂ ਹਨ ਪੈਲੀ ਵਾਂਗੂ ਜੀ, ਤਾਰਾਂ 'ਚ ਧੱਕੇ ਨਾਲ ਵਾੜਿਆ ਇਹਨੇ ਜੀ।
ਹੂੰ
ਫਿਰ ਭੱਜ ਗਿਆ ਡੁੰਕਰ ਜੀ ਛੱਡ ਕੇ, ਜਦੋਂ ਯੂ ਐਸ ਵੜ ਗਏ
ਹਾਂ
ਜੀ। ਨਾ ਪੁਲਿਸ ਲੈਣ ਲੈ ਆਉਣਾ ਜੀ ਉੱਥੇ ਜੀ।
ਹਾਂ
ਸਾਰਾ ਦਿਨ ਤੇ ਭੁੱਖੇ, ਤਿੰਨ ਚਾਰ ਦਿਨ ਦੇ, ਦੋ ਘੰਟੇ ਦੇ ਚੌਂਕੀ 'ਚ ਰੱਖਿਆ ਮੈਨੂੰ ਕੱਪੜੇ ਲਾ ਕੇ ਜੀ।
ਹੂੰ ਹੂੰ
ਜੇ ਕੋਈ ਬਿਮਾਰੀ, ਕੋਈ ਵੀ ਬੁਖਾਰ ਬੁਖੂਰ ਹੋਏਗਾ ਤੇ ਦੂਰ ਹੋ ਜਾਏਗਾ ਇਹਦੇ ਕੋਲੋਂ।
ਚੈੱਕ ਕਰਦੇ ਆ। ਹੂੰ।
ਨਾ ਜੀ, ਏਸੀ ਵਿੱਚ ਰੱਖ ਦਿੰਦੇ ਨੇ ਸੋਲਾਂ ਜੀ,
ਅੱਛਾ, ਕਿੰਨਾ ਏਸੀ ਕਰ ਦਿੰਦੇ ਨੇ ਤੇ ਉਹਦੇ ਤੁਹਾਨੂੰ ਪਾ ਦੇਣਾ ਹੈ।
ਸੋਲਾਂ ਸੋਲਾਂ। ਹਾਂਜੀ, ਉਹਦੇ 'ਚ ਮੈਨੂੰ ਪਾ ਦੇਣਾ ਜੀ, ਨਾ ਉਹਨਾਂ ਛੇੜਨਾ ਤੇ ਘੰਟਾ ਦੋ।
ਬਹੁਤ ਸਾਰੇ ਪੰਜਾਬੀ ਨੌਜਵਾਨ ਨੇ ਜਿਹੜੇ ਵਿਦੇਸ਼ ਜਾਂਦੇ ਆ ਆਪਣੇ ਸੁਪਨੇ ਪੂਰੇ ਕਰਨ ਦੇ ਲਈ, ਬਹੁਤ ਸਾਰੇ ਡ੍ਰੀਮਸ ਲੈ ਕੇ ਜਾਂਦੇ ਆ ਕਿ ਅਸੀਂ ਇਸ ਤਰ੍ਹਾਂ ਦੇ ਨਾਲ ਕਰਾਂਗੇ, ਆਪਣੇ ਮਾਂ-ਪਿਓ ਦੇ ਜਿਹੜੇ ਨੇ ਉਹਨਾਂ ਨੂੰ ਸੁਖਾਵਾਂ ਕਰਾਂਗੇ ਔਰ ਨਾਲ ਦੀ ਨਾਲ ਆਪਣਾ ਜਿਹੜਾ ਫਿਊਚਰ ਹੈ ਉਸ ਨੂੰ ਬ੍ਰਾਈਟ ਕਰਾਂਗੇ। ਉਸ ਦੇ ਲਈ ਵੱਖ-ਵੱਖ ਤਰੀਕੇ ਅਪਣਾਏ ਜਾਂਦੇ ਆ, ਚਾਹੇ ਆਪਾਂ ਗੱਲ ਕਰੀਏ ਸਟੱਡੀ ਵੀਜ਼ਾ ਦੀ, ਚਾਹੇ ਆਪਾਂ ਗੱਲ ਕਰੀਏ ਟੂਰਿਸਟ ਵੀਜ਼ਾ ਦੀ। ਪਰ ਬਹੁਤ ਸਾਰੇ ਬੱਚੇ ਆ ਜਿਹੜੇ ਇਸ ਦੇ ਲਈ ਗਲਤ ਰਸਤਾ ਅਖਤਿਆਰ ਕਰਦੇ ਆ, ਜਿਹਨੂੰ ਆਪਾਂ ਡੋਂਕੀ ਕਹਿੰਦੇ ਆ। ਬਹੁਤ ਸਾਰੇ ਪੰਜਾਬ ਦੇ ਨੌਜਵਾਨ, ਹਰਿਆਣਾ, ਇੰਡੀਆ ਦੇ ਨੌਜਵਾਨ ਨੇ ਜਿਹੜੇ ਰਸਤੇ ਦੇ ਵਿੱਚ ਪਹੁੰਚ ਹੀ ਨਹੀਂ ਪਾਉਂਦੇ, ਰਸਤੇ ਦੇ ਵਿੱਚ ਰਹਿ ਜਾਂਦੇ ਆ। ਉਹਨਾਂ ਦੀ ਗੱਲ ਬਹੁਤ ਘੱਟ ਹੁੰਦੀ ਹੈ। ਪਰ ਹੁਣ ਜੇ ਆਪਾਂ ਗੱਲ ਕਰੀਏ, ਯੂ ਐਸ ਨੇ Trump ਦੇ ਬਣਨ ਤੋਂ ਬਾਅਦ ਇੱਕ ਸੌ ਪੰਜ ਨੌਜਵਾਨਾਂ ਦਾ ਭਰਿਆ ਹੋਇਆ ਜਹਾਜ਼ ਹੈ ਜਿਹੜਾ ਅੰਮ੍ਰਿਤਸਰ ਦੇ ਵਿੱਚ ਭੇਜਿਆ। ਪਹਿਲਾਂ ਤੁਹਾਨੂੰ ਦੱਸ ਦਈਏ, ਇਸ ਜਹਾਜ਼ ਦੇ ਵਿੱਚ ਦੋ ਸੌ ਪੰਜ ਬੱਚੇ ਜਿਹੜੇ ਆਉਣ ਵਾਲੇ ਸਨ, ਪਰ ਆਏ ਇੱਕ ਸੌ ਚਾਰ ਜਾਂ ਪੰਜ। ਕਿਉਂ ਆਏ? ਜਿਹੜੇ ਸੌ ਰਹਿ ਗਏ ਉਹ ਤਕਲੀਫ ਦੇ ਵਿੱਚ ਸੀਗੇ। ਸਾਡੀ ਗੱਲ ਹੋਈ ਕਿਸੇ ਨੌਜਵਾਨ ਦੇ ਨਾਲ ਹੀ ਕਿ ਕਿਸੇ ਨੂੰ ਕੋਈ ਨਾ ਕੋਈ ਤਕਲੀਫ ਹੈ, ਕਿਸੇ ਦੇ ਸੱਟ ਲੱਗੀ ਹੋਈ ਹੈ, ਜਿਸ ਕਰਕੇ ਉਹ ਨਹੀਂ ਆ ਪਾਏ। ਬੇੜੀਆਂ ਲਾ ਕੇ ਯੂ ਐਸ ਏ ਤੋਂ ਇਹ ਜਹਾਜ਼ ਤੁਰਦਾ ਹੈ ਔਰ ਆ ਕੇ ਅੰਮ੍ਰਿਤਸਰ ਉਤਰਦਾ ਹੈ। ਬਹੁਤ ਸਾਰੇ ਬੱਚਿਆਂ ਦੇ ਸੁਪਨੇ ਟੁੱਟਦੇ ਆ, ਬਹੁਤ ਸਾਰੇ ਮਾਪਿਆਂ ਦੇ ਸੁਪਨੇ ਟੁੱਟਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਮਾਪਿਆਂ ਨੂੰ ਇੱਕ ਆਪਣੇ ਦਿਲ ਨੂੰ ਤਸੱਲੀ ਦੇਣ ਦੇ ਲਈ ਉਹ ਕਹਿੰਦੇ ਆ ਵੀ ਸ਼ੁਕਰ ਹੈ ਸਾਡਾ ਬੱਚਾ ਸਾਡੇ ਘਰੇ ਆ ਗਿਆ, ਕਿਉਂਕਿ ਜਦੋਂ ਉਹ ਕਹਾਣੀ ਸੁਣਾਉਂਦਾ ਕਿ ਕਿਸ ਤਰ੍ਹਾਂ ਦੇ ਨਾਲ ਉਹ ਪਹੁੰਚਿਆ। ਅੱਜ ਅਸੀਂ ਪਹੁੰਚਣਾ ਹੈ ਹਰਿਆਣਾ ਦੇ ਇੱਕ ਪਿੰਡ ਦੇ ਵਿੱਚ, ਜਿੱਥੇ ਦਾ ਨੌਜਵਾਨ ਤਕਰੀਬਨ ਛੇ ਮਹੀਨੇ ਪਹਿਲਾਂ ਤੁਰਿਆ ਔਰ ਜਨਵਰੀ ਦੇ ਪਹਿਲੇ ਹਫਤੇ ਜਿਹੜਾ ਹੈ ਯੂ ਐਸ ਪਹੁੰਚਦਾ ਹੈ, ਔਰ ਜਦੋਂ Trump ਪ੍ਰੈਜ਼ੀਡੈਂਟ ਬਣਦੇ ਨੇ ਉਸ ਤੋਂ ਬਾਅਦ ਉਹ ਉੱਥੇ ਪਹੁੰਚਦਾ ਹੈ, ਔਰ ਉਸ ਤੋਂ ਬਾਅਦ ਉਸ ਨੂੰ ਅੰਮ੍ਰਿਤਸਰ ਜਿਹੜਾ ਹੈ ਲਿਆ ਕੇ ਸੁੱਟ ਦਿੱਤਾ ਜਾਂਦਾ, ਬੇੜੀਆਂ ਲਾਈ ਜਾਂਦੀਆਂ, ਹੱਥ ਕੜੀਆਂ ਲਾਈ ਜਾਂਦੀਆਂ, ਰਸਤੇ ਦੇ ਵਿੱਚ ਡੌਂਕਰਾਂ ਵੱਲੋਂ ਕੁੱਟਿਆ ਜਾਂਦਾ, ਕਰੰਟ ਲਾਇਆ ਜਾਂਦਾ, ਉਹਨਾਂ ਦੇ ਉੱਤੇ ਪਿਸ਼ਾਬ ਕਰਕੇ ਸਿਰ ਦੇ ਉੱਤੇ ਪਾਣੀ ਪਾਇਆ ਜਾਂਦਾ। ਹਾਲਾਂਕਿ ਨੌਜਵਾਨ ਹਜੇ ਮੈਂਟਲੀ ਤੌਰ ਤੇ ਪ੍ਰਿਪੇਅਰ ਨਹੀਂ ਹੈਗਾ ਪ੍ਰੋਪਰ ਤਰੀਕੇ ਨਾਲ ਜੇ ਆਪਾਂ ਗੱਲ ਕਰਨ ਨੂੰ, ਕਿਉਂਕਿ ਬਹੁਤ ਛੋਟਾ ਬੱਚਾ ਹੈ, ਅਠਾਰਾਂ ਸਾਲ ਦਾ ਹੈਗਾ ਜਿਹੜਾ ਖੁਸ਼ਪ੍ਰੀਤ ਹੈਗਾ, ਔਰ ਇਸ ਕਰਕੇ ਪੂਰਾ ਪ੍ਰੋਪਰ ਹਜੇ ਮੈਂਟਲੀ ਤੌਰ ਤੇ ਪ੍ਰਿਪੇਅਰ ਨਹੀਂ, ਪਰ ਫਿਰ ਵੀ ਉਹਨਾਂ ਤੋਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਵੇਂ ਉਹ ਛੇ ਮਹੀਨੇ ਦੇ ਤਸ਼ੱਦਦ ਸਹਿਣ ਤੋਂ ਬਾਅਦ, ਧੱਕੇ ਖਾਣ ਤੋਂ ਬਾਅਦ ਅਮਰੀਕਾ ਦੇ ਵਿੱਚ ਪਹੁੰਚਦਾ ਹੈ। ਪਰਿਵਾਰ ਨੂੰ ਹੌਸਲਾ ਹੁੰਦਾ ਹੈ, ਬੱਚੇ ਨੂੰ ਹੌਸਲਾ ਹੁੰਦਾ ਵੀ ਮੈਂ ਪਹੁੰਚ ਗਿਆ, ਹੁਣ ਮੇਰੀ ਜ਼ਿੰਦਗੀ ਹੋ ਸਕਦਾ ਥੋੜ੍ਹੀ ਸੌਖੀ ਹੋਵੇ। ਪਰ ਇੱਕ ਰਾਤ, ਇੱਕ ਦਿਨ ਐਸਾ ਚੜ੍ਹਦਾ ਹੈ ਜਿਸ ਦਾ ਦਿਨ ਚੜ੍ਹਦਿਆਂ ਹੀ ਉਹਨਾਂ ਨੂੰ ਉੱਥੋਂ ਤੋਰਿਆ ਜਾਂਦਾ ਹੈ ਔਰ ਸਿੱਧਾ ਜਿਹੜਾ ਜਹਾਜ਼ ਹੈ ਇੱਕ ਰਸਤੇ ਦੇ ਵਿੱਚ ਸਟੇਅ ਕਰਨ ਤੋਂ ਬਾਅਦ, ਜਿੱਥੇ ਤੇਲ ਪਾਣੀ ਚੈੱਕ ਕਰਨ ਤੋਂ ਬਾਅਦ ਦੁਬਾਰੇ ਉਡਾਣ ਭਰਦਾ ਤੇ ਅੰਮ੍ਰਿਤਸਰ ਲਿਆ ਕੇ ਉਤਾਰ ਦਿੱਤਾ ਜਾਂਦਾ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਹਰਿਆਣਾ ਦੇ ਇਸ ਛੋਟੇ ਜਿਹੇ ਪਿੰਡ ਦੇ ਵਿੱਚ, ਜਿੱਥੇ ਦਾ ਛੋਟਾ ਜਿਹਾ ਕਿਸਾਨ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਦੇ ਲਈ ਆਪਣਾ ਸਭ ਕੁਝ ਦਾਅ ਤੇ ਲਾ ਕੇ ਵਿਦੇਸ਼ ਭੇਜਣ ਦੇ ਲਈ ਉਹਨੂੰ ਜਿਹਨੇ ਭੇਜਿਆ ਸੀਗਾ, ਪਰ ਉਹ ਵਾਪਸ ਆਉਂਦਾ, ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਟਾਈਮ ਪਹੁੰਚੇ ਹਾਂ ਹਰਿਆਣੇ ਦੇ ਵਿੱਚ ਤੇ ਇੱਥੇ ਇੱਕ ਨੌਜਵਾਨ ਹੈ ਖੁਸ਼ਪ੍ਰੀਤ, ਜਿਹਦੀ ਉਮਰ ਵੀ ਹਜੇ ਅਠਾਰਾਂ ਸਾਲ ਹੈ। ਜਦੋਂ ਹੀ Trump ਦਾ ਜਿਹੜਾ ਜਹਾਜ਼ ਹੈ ਅੰਮ੍ਰਿਤਸਰ ਦੇ ਵਿੱਚ ਲੈਂਡ ਹੁੰਦਾ ਹੈ ਤੇ ਉਸ ਦੇ ਵਿੱਚ ਇੱਕ ਸੌ ਚਾਰ ਜਾਂ ਪੰਜ ਜਿਹੜੇ ਨੌਜਵਾਨ ਪੰਜਾਬ ਦੇ ਵਿੱਚ ਵਾਪਸ ਆਉਂਦੇ ਆ, ਜਿਹੜੇ ਦੋ ਨੰਬਰ ਦੇ ਵਿੱਚ ਗਏ ਹੁੰਦੇ ਆ, ਉਹਨਾਂ ਦੇ ਵਿੱਚੋਂ ਖੁਸ਼ਪ੍ਰੀਤ ਵੀ ਇੱਕ ਸੀਗਾ। ਕਿਸ ਤਰ੍ਹਾਂ ਦੇ ਨਾਲ ਇਹਨਾਂ ਦਾ ਸਫ਼ਰ ਰਿਹਾ ਜਦੋਂ ਇਹ ਗਏ, ਇਹਨਾਂ ਦੇ ਫਾਦਰ ਸਾਹਿਬ ਨਾਲ ਸਾਡੀ ਗੱਲ ਹੋਈ, ਕਹਿੰਦੇ ਵੀ ਤਕਰੀਬਨ ਛੇ ਸੱਤ ਮਹੀਨੇ ਲੱਗ ਗਏ ਇਹਨਾਂ ਨੂੰ ਪਹੁੰਚਦਿਆਂ ਹੀ ਪਹੁੰਚਦਿਆਂ। ਤੇ ਜਿਵੇਂ ਹੀ Trump ਪ੍ਰੈਜ਼ੀਡੈਂਟ ਬਣਦੇ ਆ, ਉਸ ਤੋਂ ਬਾਅਦ ਇਹ ਜਿਹੜੀ ਹੈ ਉੱਥੇ ਜਿਹੜੀ ਕੰਧ ਕ੍ਰੋਸ ਕਰਦੇ ਆ ਜਾਂ ਜੋ ਵੀ ਆਪਾਂ ਇਹਨਾਂ ਨਾਲ ਗੱਲ ਕਰਦੇ ਆ, ਉਸ ਤੋਂ ਬਾਅਦ ਉੱਥੇ ਪਹੁੰਚਦੇ ਆ, ਹਨਾ। ਇਸ ਬਾਰੇ ਵੀ ਗੱਲ ਕਰਾਂ, ਕਿਵੇਂ ਪਹੁੰਚੇ, ਕਿਵੇਂ ਵਾਪਸ ਆਏ। ਬਹੁਤ ਸਾਰੀਆਂ ਗੱਲਾਂ ਨੇ ਜਿਸ ਦੇ ਇਸ ਤਰ੍ਹਾਂ ਵੀ ਕਿਹਾ ਜਾ ਰਿਹਾ ਵੀ ਤਸ਼ੱਦਦ ਕੀਤੇ ਗਏ ਬਹੁਤ ਸਾਰੇ ਨੌਜਵਾਨਾਂ ਤੇ। ਦੋ ਸੌ ਪੰਜ ਨੌਜਵਾਨਾਂ ਨੇ ਆਉਣਾ ਸੀ ਪਰ ਜਿਹੜੇ ਇੱਕ ਸੌ ਪੰਜ ਹੀ ਆਏ, ਹਨਾ। ਇਸ ਬਾਰੇ ਗੱਲ ਕਰਦੇ ਹਾਂ। ਖੁਸ਼ਪ੍ਰੀਤ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਤੇ ਕਿੱਦਾਂ ਦਾ ਸਫ਼ਰ, ਪਹਿਲਾਂ ਤਾਂ ਪਲਾਨ ਕਿੱਦਾਂ ਬਣਿਆ ਤੁਹਾਡਾ ਵੀ ਇੰਨਾ ਆਪਣੀ ਜਾਨ ਨੂੰ ਰਿਸਕ ਦੇ ਵਿੱਚ ਪਾਉਣਾ, ਹਨਾ? ਘਰਦਿਆਂ ਨੇ ਵੀ, ਜਿਵੇਂ ਤੁਹਾਡੇ ਫਾਦਰ ਸਾਹਿਬ ਨਾਲ ਗੱਲ ਹੋਈ, ਕਹਿੰਦੇ ਬੜੀ ਮੁਸ਼ਕਲ ਨਾਲ ਅਸੀਂ ਪੈਸੇ ਵੀ ਅਰੇਂਜ ਕੀਤੇ, ਤੇ ਕਿਵੇਂ ਫਿਰ ਇੰਨਾ ਵੱਡਾ ਰਿਸਕ ਲੈਣ ਦਾ ਮਨ ਬਣਾਇਆ?
ਹਾਂਜੀ, ਪਹਿਲਾਂ ਪਹਿਲਾਂ ਜੀ ਦਸ ਲੱਖ ਰੁਪਇਆ ਸੀ ਘਰ, ਦਸ ਲੱਖ ਰੁਪਇਆ ਜੀ ਘਰ ਸੀ ਜੀ ਜੀ ਬਾਕੀ ਆਪਣਾ ਏਜੰਟ ਆਂਦਾ ਸੀ ਜੀ ਤੁਹਾਨੂੰ ਚੁਕਵਾ ਦਾਂਗਾ ਵਿਆਜੀ।
ਹੂੰ ਹੂੰ।
ਡੈਡੀ ਨੂੰ ਆਹ ਲਾਲਚ ਸੀ ਜੀ ਬਈ ਆਪਣਾ ਚਲੋ ਮੁੰਡਾ ਸੈੱਟ ਹੋ ਜਾਏਗਾ, ਵਿਆਜੀ ਦੇ ਦੁਬਾਰਾ ਵੀ ਉਤਰਦੇ ਰਹਿਣਗੇ।
ਹੂੰ। ਹੂੰ।
ਤੇ ਉਹ ਆਂਦਾ ਕੋਈ ਨਹੀਂ, ਆਪਣਾ ਡੈਡੀ ਘਰ ਆਏਗਾ ਤੇ ਤੇਰਾ ਗੱਲ ਕਰ ਲੇਗਾ। ਮੈਂ ਤਾਂ ਨਾ ਕਰ ਗਿਆ ਹਾਂ ਬਈ ਇੱਥੇ ਸਾਰਾ ਕੁਛ ਹੈ ਆਪਣਾ, ਆਪਾਂ ਬਾਹਰ ਕੀ ਕਰਨ ਜਾਣਾ।
ਹੂੰ। ਹੂੰ।
ਤੇ ਆਂਦਾ ਨਹੀਂ ਨਹੀਂ ਜਾ ਤੂੰ ਬਾਹਰ। ਜਦੋਂ ਉਹਨੇ ਸਮਝਾ ਤਾ, ਏਜੰਟ ਨੇ ਫਸਾ ਲਿਆ ਜਾਲ 'ਚ, ਨਾ ਉੱਧਰ ਜੋਗਾ ਨਾ ਇੱਧਰ ਜੋਗਾ।
ਹੂੰ।
ਮੈਂ ਨਾ ਕਰਤੀ ਸੀ ਏਜੰਟ ਨੂੰ, ਮੈਂ ਬਈ ਜਦੋਂ ਤੱਕ ਮੇਰੇ ਘਰਦਿਆਂ ਦਾ ਫੋਨ ਆਏਗਾ ਮੈਂ ਤਾਂ ਆਉਣਾ, ਮੈਂ ਇਸ ਤੋਂ ਪਹਿਲਾਂ ਨਹੀਂ ਆਉਣਾ।
ਹੂੰ। ਹੂੰ। ਹੂੰ।
ਤੇ ਫਿਰ ਉਹ ਆਂਦਾ ਵੀ ਮੇਰੇ ਡੈਡੀ ਕੋਲੋਂ ਧੱਕੇ ਨਾਲ ਉਹਨੇ ਗੱਲ ਕਰਾਈ ਬਈ ਉਹਨੂੰ ਸੱਦ ਘਰ, ਮੈਂ ਆਪਣੀ ਭੈਣ ਕੋਲ ਸਾਂ।
ਹੂੰ।
ਤੇ ਮੈਂ ਕਿਹਾ ਬਈ ਮੈਂ ਤਾਂ ਨਹੀਂ ਮੰਨਦਾ ਵੀ ਇੰਨਾ ਰੁਪਈਆ ਕਿੱਥੋਂ ਇਕੱਠਾ ਹੋਏਗਾ, ਡੈਡੀ ਨਹੀਂ ਕਰ ਸਕਦਾ।
ਹੂੰ।
ਤੋ ਚਲੋ ਜੀ ਮੈਂ ਇਕੱਤੀ ਤਰੀਕ ਨੂੰ ਆਪਣੇ ਘਰ ਆ ਗਿਆ ਹਾਂ ਭੈਣ ਕੋਲੋਂ।
ਹੂੰ। ਹੂੰ।
ਤੋ ਫਿਰ ਮੇਰੇ ਡੈਡੀ ਆਂਦਾ ਵੀ ਐਵੇਂ ਐਵੇਂ ਕਰ, ਆਪਣਾ ਜਾ ਇੱਥੋਂ ਕੱਪੜੇ ਕੁਪੜੇ ਲੈ ਲੈ। ਤੇ ਮੈਂ ਆਪਣਾ ਇੱਥੋਂ ਚੱਲਣ ਲੱਗਾ ਹਾਂ, ਆਂਦਾ ਵੀ ਐਵੇਂ ਕਰ ਵੀ ਆਹ ਕੰਟਰੀ ਜਾਣਾ ਪੈਣਾ ਤੇ ਇੱਕ ਨੰਬਰ ਦੀ ਗੱਲ ਆਖ ਕੇ ਲੈ ਗਏ ਹਨ, ਪਾ ਦੋ ਨੰਬਰ 'ਚ ਦੇਤਾ ਮੈਨੂੰ ਭਾਜੀ ਇਹਨਾਂ।
ਹੂੰ। ਤੇ ਕਿਵੇਂ ਖੁਸ਼ਪ੍ਰੀਤ, ਸ਼ੁਰੂਆਤ ਕਿੱਦਾਂ ਹੁੰਦੀ ਹੈ ਜਦੋਂ ਤੁਸੀਂ ਇੱਥੋਂ ਜਾਂਦੇ ਹੋ ਫਸਟ ਡੇ? ਕਿੰਨੀ ਤਰੀਕ ਨੂੰ ਇੱਥੋਂ ਤੁਸੀਂ ਗਏ ਸੀ? ਛੇ ਮਹੀਨੇ ਹੋ ਗਏ ਕਹਿੰਦੇ।
ਹਾਂਜੀ ਭਾਜੀ, ਇੱਥੋਂ ਛੇ ਮਹੀਨੇ ਹੋ ਗਏ ਨੇ ਮੈਨੂੰ ਗਏ ਨੂੰ, ਤੇ ਅੱਠਵੇਂ ਮਹੀਨੇ ਗਿਆ ਹਾਂ ਮੈਂ ਜੀ ਇੱਥੋਂ।
ਹੂੰ। ਅੱਛਾ, ਅੱਠਵੇਂ ਮਹੀਨੇ ਤੁਸੀਂ ਗਏ। ਪਹਿਲਾਂ ਇੱਥੋਂ ਫਿਰ ਕਿੱਥੇ ਸ਼ੁਰੂਆਤ ਹੁੰਦੀ ਹੈ ਜਦੋਂ ਤੁਸੀਂ ਘਰੋਂ ਨਿਕਲਦੇ ਹੋ ਆਪਣੇ ਪਿੰਡ ਤੋਂ, ਤਾਂ ਪਹਿਲਾਂ ਤੁਹਾਨੂੰ ਇਹ ਕਿਸ ਤਰ੍ਹਾਂ ਇਹਨਾਂ ਨੇ ਦੱਸਿਆ ਸੀਗਾ ਵੀ ਤੁਸੀਂ ਕਿਵੇਂ ਜਾਣਾ, ਉਸੇ ਤਰੀਕੇ ਨਾਲ ਗਏ ਜਾਂ ਫਿਰ ਕੁਝ ਚੇਂਜ ਕੀਤਾ ਗਿਆ?
ਨਹੀਂ ਜੀ, ਚੇਂਜ ਸਾਰਾ ਕੁਝ ਚੇਂਜ ਹੀ।
ਹਾਂ।
ਇੱਥੋਂ ਬੰਬੇ ਗਿਆ ਜੀ, ਬੰਬੇ ਮੈਂ ਦੋ ਦਿਨ ਬੈਠਾ ਰਿਹਾ।
ਅੱਛਾ, ਪਹਿਲਾਂ ਬੰਬੇ ਗਏ।
ਹਾਂਜੀ, ਬੰਬੇ ਗਏ, ਬੰਬੇ ਦੋ ਦਿਨ ਬੈਠਾ ਰਿਹਾ ਤੇ ਤੀਜੇ ਦਿਨ ਮੇਰੀ ਫਲੈਟ ਹੋ ਗਈ ਸੀ ਜੀ।
ਹਾਂ।
ਤੀਜੇ ਦਿਨ ਫਲੈਟ ਹੋਈ, ਗਵਾਨਾ ਉਤਰਿਆ ਜੀ।
ਅੱਛਾ।
ਗਵਾਨਾ ਇਹਨਾਂ ਫੋਨ ਕਰਤਾ ਜੀ, ਵੀਹ ਲੱਖ ਰੁਪਏ ਦਾ ਸਿਸਟਮ ਕਰ ਲਾ ਆਪਣਾ।
ਹੂੰ।
ਮੈਂ ਜਿੰਨੇ ਪੈਸੇ ਹਨ ਜੀ ਦੇ ਆਇਆ ਹੁਣ, ਹੁਣ ਇੰਨਾ ਰੁਪਈਆ ਕਿੱਥੋਂ ਇਕੱਠਾ ਕਰਾਂ ਦੁਬਾਰਾ?
ਹਾਂ। ਹਾਂ।
ਤੂੰ ਜਿੱਥੋਂ ਚੱਕਣਾ ਸੀ ਚੱਕ ਲੈ ਤੇ ਮੈਂ ਤੈਨੂੰ ਦੇ ਦਾਂਗਾ ਲਿਆ ਕੇ, ਜੋ ਰੁਪਈਆ ਮੂੰਹ ਤੇ ਕਰਵਾ ਦੇ ਡੈਡੀ ਤੇ ਵੀ ਮੈਂ ਇੱਥੋਂ ਚੁਕਵਾਉਣਾ ਹੈ।
ਹਾਂ। ਹਾਂ।
ਤੇ ਆਂਦਾ ਨਹੀਂ ਨਹੀਂ ਮਿਲਦਾ ਪਿਆ ਵਿਆਜੀ ਵੀ ਕੋਈ।
ਹਾਂ।
ਤੇ ਆਂਦਾ ਘਰ ਜਿੱਥੋਂ ਮਰਜ਼ੀ ਕਰ ਫੋਨ। ਮੈਂ ਘਰ ਫੋਨ ਕੀਤਾ, ਮੈਂ ਮੈਂ ਨਹੀਂ ਜਾਣਾਗਾ, ਮੈਂ ਤਾਂ ਵਾਪਸ ਆਉਣ ਲੱਗਾ ਜੀ।
ਹਾਂ। ਹੂੰ।
ਡੈਡੀ ਆਂਦਾ ਆਂਦਾ ਹੁਣ ਪਾਣੀ 'ਚ ਪੈਰ ਧਰ ਹੀ ਲਿਆ, ਗੰਦਾ ਹੋ ਹੀ ਗਿਆ ਪੈਰ।
ਹੂੰ।
ਆਂਦਾ ਇੱਕ ਵਾਰੀ ਜਾ ਆ, ਤੋੜ ਤੱਕ ਵੇਖ ਆ ਬਈ ਸੈਟਲ ਹੋ ਗਿਆ ਠੀਕ, ਪੈਸਿਆਂ ਦੀ ਜ਼ਿੰਮੇਵਾਰੀ ਮੇਰੇ ਤੇ ਛੱਡ ਦੇ, ਪੈਸਾ ਜਿੱਥੋਂ ਮਰਜ਼ੀ ਇਕੱਠਾ ਕਰਾਂ ਮੈਂ, ਉਹ ਟੈਨਸ਼ਨ ਨਾ ਲਈ।
ਹੂੰ। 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 ਹੂੰ।
ਚਲੋ ਜੀ, ਇਹਨਾਂ ਨੂੰ ਮੈਂ ਪੰਦਰਾਂ ਲੱਖ ਰੁਪਇਆ ਦੇਤਾ ਸੀ, ਪੰਦਰਾਂ ਇੱਕ ਦਿੱਤਾ, ਪੰਜ ਇੱਕ ਦਿੱਤਾ, ਵੀ ਪੂਰਾ ਕਰਤਾ ਸੀ।
ਹੂੰ। ਹੂੰ।
ਤੇ ਕੀਤਾ ਜੀ ਵੀ ਪੂਰਾ ਇਹਨਾਂ ਦਾ। ਫਿਰ ਮੈਨੂੰ ਸੱਤ ਕੁ ਕਿਲੋਮੀਟਰ ਹੈਗਾ ਚਲਾ ਕੇ ਇੱਕ ਦੇਸ਼ 'ਚ ਬਿਠਾਤਾ ਇਹਨਾਂ ਟੈਕਸੀ 'ਚ।
ਅੱਛਾ।
ਤੇ ਉੱਥੇ ਮੇਰੇ ਕੋਲੋਂ ਤਿੰਨ ਕੁ ਲੱਖ ਰੁਪਇਆ ਨਾ ਮੰਗਿਆ ਫਿਰ ਬਈ ਤੇਰੀ ਪੇਮੈਂਟ ਹੋਏਗੀ ਹੌਲੀ ਹੌਲੀ ਤਾਂ ਹੀ ਅੱਗੇ ਜਾਏਗਾ, ਤਾਂ ਹੀ ਚੈਨ ਬਣੇਗੀ ਸਾਡੀ।
ਹੂੰ। ਹੂੰ। ਉੱਥੋਂ ਤੱਕ ਤੁਸੀਂ ਪੰਦਰਾਂ ਦੇਤਾ ਤੇ ਉਸ ਤੋਂ ਬਾਅਦ ਤੁਹਾਡੇ ਤੋਂ ਤਿੰਨ ਲੱਖ ਰੁਪਏ ਫੇਰ ਅੱਗੇ ਜਾ ਕੇ ਹੈ ਮੰਗਿਆ ਜਾਂਦਾ।
ਹਾਂਜੀ, ਫਿਰ ਮੰਗਿਆ ਨਾ, ਵੀਹ ਲੱਖ ਰੁਪਇਆ ਪੂਰਾ ਕਰਕੇ ਤਿੰਨ ਲੱਖ ਹੋਰ ਮੰਗਿਆ।
ਹੂੰ। ਹੂੰ।
ਐਵੇਂ ਜੀ ਹੌਲੀ ਹੌਲੀ ਕਰਦੇ ਸਿਟੀ ਤੱਕ ਅੱਪੜ ਗਿਆ ਮੈਂ, ਜੰਗਲ ਕੱਟ ਕੁੱਟ ਕੇ ਸਾਰਾ।
ਹੂੰ। ਜੰਗਲ ਦਾ ਰਸਤਾ ਹੀ ਕਿਸ ਤਰ੍ਹਾਂ ਦਾ ਸੀਗਾ ਉੱਥੇ? ਕੋਈ ਜਿਵੇਂ ਤੁਸੀਂ ਕਿਹਾ ਵੀ ਹੁਣੇ ਗੱਡੀ ਟੈਕਸੀ 'ਚ ਗਏ, ਜੰਗਲ ਦਾ ਰਸਤਾ ਕਿਹੜਾ ਸੀਗਾ?
ਜੰਗਲ ਦਾ ਜੀ ਰਸਤਾ ਬਸ ਪੈਦਲ ਸੀ ਆਪਣਾ, ਖਾ ਲਿਆ ਪੀ ਲਿਆ ਜੀ, ਨਹੀਂ ਖਾਧਾ ਭੁੱਖੇ ਸੋ ਗਏ।
ਹੂੰ।
ਕਿੰਨੇ ਦਿਨ ਲੱਗੇ ਜੰਗਲ ਦੇ ਵਿੱਚ ਤੁਹਾਨੂੰ?
ਹਾਂਜੀ, ਮੈਨੂੰ ਲੱਗ ਗਿਆ ਹਫਤਾ ਜੀ ਜੰਗਲ 'ਚ। ਮੈਨੂੰ ਘਰ ਬਿਠਾਤਾ ਸੀ, ਇਹਨਾਂ ਦੀ ਪੇਮੈਂਟ ਨਹੀਂ ਗਈ ਕਿਤੇ ਜੀ।
ਹੂੰ।
ਉਹ ਡੋਂਕਰ ਮਾੜਾ ਜਿਹਾ ਹੈ ਸੀ ਜੀ, ਉੱਥੇ ਹਫਤਾ ਉਹ ਬੈਠਾ ਰਿਹਾ ਜੀ, ਮੈਨੂੰ ਮਾਰਦਾ ਰਿਹਾ ਉਹ ਡੋਂਕਰ।
ਹੂੰ। ਅੱਛਾ, ਮਾਰਿਆ ਵੀ ਤੁਹਾਨੂੰ?
ਹਾਂਜੀ, ਕਦੀ ਤਲਵਾਰ ਕੱਢ ਲਿਆਂਦਾ, ਕਦੀ ਕੁਛ।
ਹੂੰ।
ਉਹਦੇ ਘਰ ਦੇ ਬੜੇ ਵਧੀਆ ਹਨ ਜੀ, ਕਈ ਵਧੀਆ ਮਿਲਦੇ ਨੇ, ਕਈ ਮਾੜੇ ਮਿਲਦੇ ਨੇ।
ਹੂੰ।
ਦੁਨੀਆਦਾਰੀ ਦੋ ਤਰ੍ਹਾਂ ਦੀ ਏ, ਇੱਕ ਤਰ੍ਹਾਂ ਦੀ ਤਾਂ ਹੈ ਨਹੀਂ।
ਹੂੰ। ਹੂੰ।
ਚਲੋ ਜੀ, ਅਸੀਂ ਆਪਣਾ ਉੱਥੇ ਉਹਨਾਂ ਨੇ ਖਾਣਾ ਖਵਾਇਆ ਆਂਟੀ ਨੇ ਸਾਨੂੰ ਛੁਪ ਛੁਪ ਕੇ, ਬਈ ਖਾ ਲਓ, ਉਹ ਆ ਗਿਆ ਤੇ ਫਿਰ ਮਾਰੇਗਾ ਤੁਹਾਨੂੰ।
ਹੂੰ।
ਤੇ ਆਂਟੀ ਨੇ ਧੂਣੀ ਬਾਲੀ ਸੀ, ਚ- ਪੰਜ ਮੁੰਡੇ ਹਾਂ ਸੀ, ਗੋਲ ਧਾਰਾ ਬੈਠੇ ਹਾਂ, ਮੱਛਰ ਬਹੁਤ ਸੀ ਉੱਥੇ।
ਹੂੰ। ਹੂੰ।
ਕੱਪੜੇ ਆਣੀ ਸੀ ਸਾਡੇ ਕੋਲ ਤੇ ਕੱਪੜੇ ਲਾ ਕੇ ਬੈਠੇ ਹਾਂ।
ਅੱਛਾ।
ਆਇਆ ਜੀ, ਪਹਿਲਾਂ ਅੱਗ ਨੂੰ ਲੱਤ ਮਾਰੀ ਉਹਨੇ, ਮੇਰੇ ਗਲ ਪੈ ਗਿਆ।
ਹੂੰ। ਹੂੰ।
ਮੈਨੂੰ ਆਂਦਾ ਆਂਦਾ no money, no money, tomorrow, tomorrow, tomorrow.
ਹੂੰ।
ਮੈਂ ਜੀ ਯਾਰ ਔਖਾ ਕੰਮ ਏ, ਨਾ ਫੋਨ ਸਾਡੇ ਕੋਲ ਨਾ ਕੁਛ, ਨਾ ਘਰ ਫੋਨ ਕਰਨ ਜੋਗੇ, ਨਾ ਜੀ ਬਾਹਰ ਫੋਨ ਕਰਨ ਜੋਗੇ, ਵੀ ਇੱਥੇ ਫਸੇ ਆ, ਇੱਥੇ ਭੱਜ ਸਕਨੇ ਆਪਾਂ।
ਹੂੰ। ਹੂੰ।
ਤੇ ਫਿਰ ਜੀ ਔਖਾ ਕੰਮ ਸੀ, ਫਿਰ ਆਪਾਂ ਨਾ ਉੱਥੋਂ ਭੱਜੇ, ਮਾਰਿਆ ਉਹਨੇ ਮੈਨੂੰ ਤੇ ਮੈਂ ਤਾਂ ਫੜ ਲਿਆ ਸੀ।
ਹੂੰ।
ਇੱਕ ਵਾਰੀ ਹੁੰਦਾ ਭਾਜੀ ਗੱਲ ਨੂੰ ਪੈਂਦਾ, ਦੋ ਵਾਰੀ ਹੁੰਦਾ ਛੱਡ ਦਿੰਨੇ ਆਪਾਂ, ਚੱਲ ਬਈ ਵੱਡਾ ਆਪਣੇ ਕੋਲੋਂ, ਚੱਲ ਦੋ ਚਪੇੜਾਂ ਮਾਰ ਹੀ ਲਏਗਾ, ਕੀ ਹੋ ਜਾਏਗਾ।
ਹੂੰ। ਨਾਲੇ ਬਗਾਨੇ ਮੁਲਕ 'ਚ ਵੈਸੇ ਵੀ ਤੁਹਾਡਾ ਤੁਹਾਨੂੰ ਡਰ ਹੁੰਦਾ ਵੀ ਇੱਥੋਂ ਅੱਗੇ ਵੀ ਜਾਣਾ, ਉਹਨੇ ਬੰਦੇ ਨਹੀਂ ਕੱਢਣਾ ਤਾਂ ਉਹਦੇ ਨਾਲ ਤੁਸੀਂ ਵਿਗਾੜ ਨਹੀਂ ਸਕਦੇ।
ਜਦੋਂ ਪੰਜ ਮੁੰਡੇ ਹਾਂਜੀ, ਆਪਾਂ- ਹਾਂਜੀ, ਹਾਂਜੀ। ਫਿਰ ਪੰਜਵੀਂ ਵਾਰੀ ਹੱਥੀ ਪੈਣ ਲੱਗਾ ਸੀ ਸਾਡੇ।
ਹੂੰ।
ਮੈਂ ਫੜ ਲਿਆ ਬਈ ਆ ਕੀ ਤੇਰਾ ਟਰਾਂਸਲੇਸ਼ਨ ਚ ਉਹਦੇ ਫੋਨ ਚ ਆਖਿਆ ਮੈਂ ਕੀ ਤੇਰਾ ਵਿਵਹਾਰ ਹੈ ਬਈ, ਤੈਨੂੰ ਪੈਸੇ ਦਿੱਤੇ ਨਹੀਂ ਦਿੱਤੇ ਉਹ ਸਾਡੇ ਨਾਲ ਨਹੀਂ ਮਤਲਬ ਹੈ, ਉਹ ਆਪਣੇ ਪਿੱਛੇ ਕਰ, ਸਾਨੂੰ ਇੱਥੋਂ ਕਢਵਾ, ਅਸੀਂ ਨਹੀਂ ਤੇਰੇ ਕੋਲ ਰਹਿਣਾ।
ਹੂੰ। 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 ਇਹ ਕਿਹੜੀ ਜਗ੍ਹਾ ਦੀ ਗੱਲ ਤੁਸੀਂ ਸੁਣਾ ਰਹੇ ਹੋ?
panama ਵਿੱਚ ਹੀ ਜੀ ਹਫਤਾ ਬੈਠਾ ਮੈਂ।
ਅੱਛਾ, panama.
ਹਾਂਜੀ, panama ਦੇ ਵਿੱਚ ਬੈਠਾ ਹਫਤਾ।
ਹੂੰ।
ਤੇ ਉੱਥੇ ਜੀ ਆਪਣਾ ਉਹਨੇ ਸਾਨੂੰ ਕੁੱਟਿਆ ਤੇ ਫਿਰ ਉਹਦੀ ਜਨਾਨੀ ਵੱਲੋਂ ਤਰਸ ਆਉਂਦਾ ਸੀ ਸਾਨੂੰ ਜੀ।
ਹੂੰ।
ਇੱਕ ਆਪਣੀ ਭੈਣ ਹੈ ਜੀ, ਇੱਕ ਮਾਂ ਹੈ, ਉਹਨੂੰ ਵੀ ਅਸੀਂ ਆਪਣੀ ਮਾਂ ਮੰਨ ਲਿਆ ਸੀ ਛੋਟੀ ਜੀ।
ਹੂੰ।
ਤੇ ਚਲੋ ਜੀ, ਇੱਕ ਮਾਂ ਦੇ ਮੂੰਹ ਆ, ਦੋ ਮੂੰਹ ਹੋ ਜਾਣਗੇ, ਕੋਈ ਨਹੀਂ।
ਹੂੰ।
ਉਹ ਆਂਦੀ ਮਾਰੋ ਇਹਨੂੰ ਜਿੰਨਾ ਮਾਰਿਆ ਜਾਂਦਾ ਜੀ।
ਹੂੰ।
ਤੇ ਅਸੀਂ ਫਿਰ ਸ਼ਰਮ ਕਰ ਗਏ ਹਾਂ ਬਈ ਬੱਚੇ ਨੇ ਛੋਟੇ ਛੋਟੇ, ਤੇ ਕੀ ਮਾਰਨਾ ਹੈ, ਬੱਚਿਆਂ ਨੂੰ ਪਾਲਣਾ ਇਹਨੇ, ਸਾਡੇ ਵਿੱਚੋਂ ਹੀ ਇਹਨੇ ਪੈਸੇ ਕੱਢਣੇ ਨੇ।
ਹੂੰ।
ਤੇ ਪੰਜਵੀਂ ਵਾਰੀ ਮੈਨੂੰ ਇਹਨੇ ਫੜਿਆ ਜੀ, ਮੈਂ ਪੈ ਗਿਆ ਇਹਨੂੰ ਜੀ।
ਹੂੰ।
ਫ- ਫਿਰ ਪੈ ਗਿਆ, ਦੂਜਾ ਮੁੰਡਾ ਛਡਾਉਂਦਾ ਸੀ, ਮੈਂ ਮਾਤਾ ਨੂੰ ਵੀ ਕੁੱਟਦਾ ਤੇ ਆਪਾਂ ਨੂੰ ਵੀ ਕੁੱਟਦਾ, ਇਹਦਾ ਮਸਲਾ ਵੇਖੀ ਕੀ ਕਰਦਾ।
ਹੂੰ।
ਆ ਤਲਵਾਰ ਲੈ ਗਿਆ, ਸਾਡੇ ਮਗਰ ਲੱਗ ਗਿਆ। ਮੈਂ panama ਦੇ ਵਿੱਚ ਵੜ ਗਿਆ ਹਾਂ।
ਹੂੰ।
panama ਦੇ ਪੰਜ ਮੁੰਡੇ ਮੈਂ ਬਿਠਾ ਲਏ, ਮੈਂ ਵੀ ਬੋਲਿਓ ਨਾ ਕੁਛ, ਜਦੋਂ ਆਏਗਾ ਫਿਰ ਫੜ ਲਾਂਗੇ, ਨਾ ਆਇਆ ਤੇ ਆਪਾਂ ਭੱਜ ਜਾਂਗੇ ਇੱਥੋਂ।
ਹੂੰ।
ਸਾਡੇ ਫੋਨ ਉਹਦੇ ਕੋਲ, ਪਾਸਪੋਰਟ ਉਹਦੇ ਕੋਲ, ਸਾਰਾ ਕੁਝ ਜੀ।
ਹੂੰ।
ਫਿਰ ਅਸੀਂ ਆਪਣਾ ਉੱਥੋਂ ਫਿਰ ਦੁਬਾਰਾ ਉਹਦੇ ਕੋਲ ਗਏ ਵੀ ਪਾਸਪੋਰਟ ਫੋਨ ਦੇ ਸਾਡੇ, ਅਸੀਂ ਚੱਲੇ ਆ। ਤੇ ਉਹ ਆਂਦਾ ਨੋ ਫੋਨ ਨਾ ਪਾਸਪੋਰਟ।
ਹੂੰ।
ਤੇ ਫਿਰ ਉਹਨੇ ਨਾ ਫੋਨ ਥੱਲੇ ਧਰ ਕੇ ਮਾਰਨ ਲੱਗਾ ਸੀ ਇੱਟ, ਮੇਰਾ ਫੋਨ ਟੁੱਟ ਗਿਆ ਤੇ ਦੂਜੇ ਮੁੰਡਿਆਂ ਦੇ ਚਾਰ ਬਚ ਗਏ ਹਨ।
ਹੂੰ। ਹੂੰ।
ਤੇ ਫਿਰ ਉਸ ਤੋਂ ਬਾਅਦ ਮੈਂ ਉਹਨੂੰ ਫਿਰ ਦੁਬਾਰਾ ਫੋਨ ਖੋਹਣ ਲੱਗਾ, ਫਿਰ ਪੈ ਗਿਆ ਮੈਨੂੰ ਬਈ ਆਹੀ ਮੁੰਡਾ ਸ਼ਰਾਰਤੀ ਜ਼ਿਆਦਾ, ਦੂਜੇ ਦੇ ਸ਼ਰੀਫ ਨੇ।
ਹੂੰ।
ਬਈ ਜਦੋਂ ਫੋਨ ਹੀ ਟੁੱਟ ਗਿਆ ਤੇ ਪਿੱਛੋਂ ਘਰਦਿਆਂ ਨਾਲ ਗੱਲ ਕਿਵੇਂ ਹੋਏਗੀ? ਦੋ ਮਹੀਨੇ ਤਾਂ ਗੱਲ ਨਹੀਂ ਹੋਈ ਘਰ ਮੇਰੇ ਬਈ ਕਿੱਥੇ ਆ ਕਿੱਥੇ ਨਹੀਂ।
ਹੂੰ। ਅੱਛਾ, ਦੋ ਮਹੀਨੇ ਫਿਰ ਘਰਦਿਆਂ ਨੇ ਫੋ- ਇਹਨਾਂ ਨੂੰ ਇਹਨਾਂ ਨੇ ਏਜੰਟ ਨਾਲ ਕੰਟੈਕਟ ਕੀਤਾ ਹੋਣਾ, ਤੁਹਾਡੇ ਮੰਮੀ ਨੇ, ਡੈਡੀ ਨੇ? ਬਹੁਤ ਟੈਨਸ਼ਨ 'ਚ ਰਹੇ ਹੋਣੇ ਛੇ ਮਹੀਨੇ ਦਾ।
ਹਾਂ ਜੀ। ਹਾਂਜੀ, ਛੇ ਮਹੀਨੇ ਆਪਣਾ ਟੈਨਸ਼ਨ 'ਚ ਹਾਂ।
ਹੂੰ।
ਤੇ ਆਪਣਾ ਕਦੀ ਕਿੱਧਰ ਕਦੀ ਕਿੱਧਰ।
ਫਿਰ ਫਿਰ ਤੁਸੀਂ maxico ਪਹੁੰਚੇ panama ਤੋਂ ਬਾਅਦ ਕਿੱਦਾਂ?
ਹਾਂਜੀ, maxico ਪਹੁੰਚੇ ਹਾਂ ਜੀ ਸਿੱਧੇ।
ਉੱਥੋਂ ਫਿਰ ਬਾਏ ਰੋਡ ਜਾਂ ਕਿਵੇਂ ਜਾਣਾ ਪੈਂਦਾ?
ਬਾਈ ਰੋਡ ਟੈਕਸੀ ਜੀ।
ਹੂੰ। ਉਹਦੇ ਲਈ ਕਿੰਨਾ ਕੁ ਸਮਾਂ ਲੱਗ ਗਿਆ ਫਿਰ ਤੁਹਾਨੂੰ?
ਹਾਂਜੀ, ਛੇ ਮਹੀਨੇ ਲੱਗ ਗਏ ਟੋਟਲ ਜੀ। ਪਹੁੰਚਦੇ ਪਹੁੰਚਦੇ ਕੰਨ ਤੱਕ ਉੱਥੇ ਜੀ ਚਾਰ ਪੰਜ ਦਿਨ ਰੁਕੇ ਹਾਂ ਜੀ।
ਅੱਛਾ, ਤੇ ਫਿਰ maxico ਵੀ ਰੁਕੇ ਕਿ? ਹੂੰ।
ਬਸ ਉਸ ਤੋਂ ਬਾਅਦ ਤੁਰ ਪਏ ਹਾਂ। ਉੱਥੇ ਕੱਪੜੇ ਕੁਪੜੇ ਲਏ ਹਨ ਘਰੋਂ ਪੈਸੇ ਮੰਗਵਾ ਕੇ ਮੁੰਡੇ ਦੇ।
ਹੂੰ।
ਤੇ ਮੈਂ ਆਪਣੇ ਘਰਦਿਆਂ ਨੂੰ ਤਾਂ ਨਹੀਂ ਤੰਗ ਕੀਤਾ ਸੀ, ਸਾਡੇ ਕੋਲ ਹੈ ਤੇ ਹੈ ਨਹੀਂ ਹੁਣ ਕੁਛ ਜੀ।
ਹਾਂ।
ਤੇ ਉਹ ਉਹਦੇ ਡੈਡੀ ਨੇ ਆਖਿਆ ਸੀ ਕੋਈ ਚੱਕਰ ਨਹੀਂ, ਉਹ ਨਾ ਕਰ, ਆਪਣੇ ਘਰਦਿਆਂ ਨੂੰ ਨਾ ਤੰਗ ਕਰ, ਮੈਂ ਹੈ ਵਾਂ ਬਈ ਮੈਂ ਕਰ ਦਾਂਗਾ ਤੇਰਾ ਹਿੱਲਾ।
ਹੂੰ। ਹਾਂ।
ਇਹਨੇ ਨੌ ਦਸ ਹਜ਼ਾਰ ਰੁਪਇਆ ਪਾਇਆ ਸੀ।
ਹਾਂ।
ਦਸ ਹਜ਼ਾਰ ਰੁਪਇਆ ਨਾਲ ਦੋ ਦੋ ਜੋੜੇ ਬੂਟ ਆਏ ਹਨ।
ਹੂੰ।
ਬਸ ਜੀ ਆਹ ਬੂਟ ਵੀ ਅੱਠ ਸੌ ਨੌ ਸੌ ਰੁਪਏ ਦੇ ਬੂਟ ਨੇ ਇਸ ਇੰਡੀਆ ਦੇ ਹਿਸਾਬ ਨਾਲ।
ਹੂੰ। ਹੂੰ।
ਤੇ ਉਸ ਤੋਂ ਬਾਅਦ ਆਪਣਾ ਉੱਥੋਂ ਚੱਲੇ ਦੁਬਾਰਾ ਫੇਰ। ਬਸ ਜੀ ਉੱਥੋਂ ਆਪਣਾ ਨੌ ਹਜ਼ਾਰ ਰੁਪਇਆ ਫਿਰ ਅਸੀਂ ਬੈਠੇ ਬੈਠੇ ਦੋ ਮਹੀਨੇ ਜਿੱਥੇ ਬੈਠੇ ਹਾਂ ਉੱਥੇ ਦੋ ਲੱਖ ਰੁਪਇਆ ਆਪਣਾ ਖਾ ਗਏ ਹਾਂ ਉਹਦੇ ਘਰ ਦਾ।
ਹੂੰ। ਹੂੰ।
ਤੇ ਰੋਟੀ ਰਾਟੀ ਪਕਾਈ।
maxico ਕਿੰਨੇ ਦਿਨ ਲੱਗ ਗਏ ਤੁਹਾਡੇ?
ਹਫ਼ਤਾ ਲੱਗਾ ਸੀ ਜੀ।
ਅੱਛਾ।
ਹਾਂਜੀ, ਹਫ਼ਤਾ ਲੱਗਾ ਸੀ ਉੱਥੇ, ਹਫ਼ਤੇ 'ਚ ਬਹਿ ਗਏ ਹਾਂ ਉੱਥੇ। ਤੇ ਆਪਣਾ ਫਿਰ ਸਾਨੂੰ ਅੱਗੇ ਇੱਕ ਹੋਏ ਆਪਣਾ ਹਰਮਨ ਸਿੱਲੋ, ਉੱਥੇ ਮਾਫੀਆ ਨੇ ਚੱਕ ਲਿਆ ਸੀ ਸਾਨੂੰ।
ਹੂੰ। ਹੂੰ। ਅੱਛਾ।
ਹਾਂਜੀ, ਉੱਥੇ ਮਾਫੀਆ ਨੇ ਚੱਕ ਲਿਆ ਸੀ ਸਾਨੂੰ।
ਇਹ ਜਿਹੜਾ ਮਾਫੀਆ ਪੈਂਦਾ, ਇਹ ਹਮੇਸ਼ਾ ਪਹਿਲਾਂ ਆਪਾਂ ਦੇਖਦੇ ਹੁੰਦੇ ਹਾਂ, ਫਿਲਮ 'ਚ ਵੀ ਉਹਨਾਂ ਨੇ ਗੱਲ ਕੀਤੀ ਹੈ, ਇਹ maxico 'ਚ ਹੁੰਦਾ ਹੈ?
ਹਾਂਜੀ ਹਾਂਜੀ, ਉੱਥੇ ਹੀ ਹੁੰਦਾ ਹੈ।
ਹੂੰ। ਉਹ ਫਿਰ ਕੀ ਅਹ, ਕਰਦੇ ਆ?
ਹਾਂਜੀ, ਤੇ ਆਪਣਾ ਉੱਥੇ ਫੜ ਲੈਂਦੇ ਨੇ, ਟੌਰਚਰ ਕਰਦੇ ਨੇ, ਕਰੰਟ ਲਵਾਉਂਦੇ ਨੇ।
ਹੂੰ। ਮਾਫੀਆ ਤੁਹਾਨੂੰ ਵੀ ਉਸ ਦੇ ਵਿੱਚ ਫੜਿਆ ਗਿਆ?
ਹਾਂਜੀ।
ਹਾਂ। ਉਹ ਫਿਰ ਕਿਤ ਕਾਹਤੋਂ ਇਹ ਅਹ, ਕਰਦੇ ਆ ਇਦਾਂ?
ਹਾਂਜੀ ਹਾਂਜੀ।
ਜਿਹੜਾ ਮਾਫੀਆ ਹੁੰਦਾ ਉਹ ਮਤਲਬ ਕਿਉਂ ਇਸ ਤਰ੍ਹਾਂ ਕਰਦੇ ਆ, ਕੋਈ ਮੰਗਦੇ ਆ ਜਾਂ?
ਹਾਂਜੀ, ਉਹ ਹਜ਼ਾਰ ਡਾਲਰ ਮੰਗਦੇ ਨੇ ਇੱਕ ਬੰਦੇ ਕੋਲੋਂ, ਡੇਢ ਲੱਖ ਰੁਪਇਆ ਪਿੰਡ ਦਾ ਇੰਡੀਆ।
ਅੱਛਾ, ਉਹ ਅਲੱਗ ਹੀ ਉਹਨਾਂ ਨੇ ਆਪਣਾ ਕੋਈ ਸਿਸਟਮ ਬਣਾਇਆ ਹੋਇਆ ਉੱਥੇ? ਹਾਂ, ਮਾਫੀਆ ਨੇ।
ਹਾਂਜੀ ਹਾਂਜੀ, ਫੈਕਟਰੀ ਬਣਾਈ ਹੋਈ ਹੈ ਇੱਕ, ਉਹਦੇ ਵਿੱਚ ਜਾ ਕੇ ਸੱਟ ਦਿੰਦੇ, ਨਾ ਕਿਸੇ ਨੂੰ ਪਤਾ ਹੈ ਜੀ ਉੱਥੇ ਕੀ ਹੈ ਕੀ ਨਹੀਂ।
ਹੂੰ। ਹੂੰ।
ਹਾਂਜੀ।
ਤੇ ਉਹਦੇ ਵਿੱਚ ਫਿਰ ਤੁਹਾਨੂੰ ਕਿੰਨੇ ਦਿਨ ਉਹਨਾਂ ਨੇ ਰੱਖਿਆ ਮਾਫੀਆ ਨੇ ਜਿਹੜਾ ਤੁਸੀਂ ਕਹਿੰਦੇ?
ਮਾਫੀਆ ਨੇ ਜੀ ਬਸ ਉੱਥੇ ਰੱਖਿਆ ਦਸ ਦਿਨ ਜੀ, ਟੌਰਚਰ ਕਰਦੇ ਰਹੇ, ਕਦੀ ਕਰੰਟ ਲਾ ਲਿਆ, ਕਦੀ ਵੀ ਟੌਰਚਰ ਹੀ ਵੀ ਪੈਸੇ ਮਿਲ ਜਾਣ।
ਹੂੰ।
ਤੇ ਫਿਰ ਉਸ ਤੋਂ ਬਾਅਦ ਆਪਣਾ ਉੱਥੋਂ ਚੱਲੇ ਜੀ।
ਹੂੰ।
ਦਸ ਦਿਨਾਂ ਬਾਅਦ ਆਪਾਂ ਬਾਰਡਰ ਵੱਲ ਚੱਲੇ ਹਾਂ ਤੇ ਫਿਰ ਇੱਕ ਮਾਫੀਆ ਨੇ ਚੱਕ ਲਿਆ ਸੀ ਫਿਰ ਦੁਬਾਰਾ, ਉੱਥੇ ਹਜ਼ਾਰ ਡਾਲਰ ਮੰਗਦਾ ਸੀ ਫਿਰ ਦੁਬਾਰਾ।
ਫਿਰ ਉਹਨੂੰ ਤੁਸੀਂ ਕਿੰਨੇ ਦਿੱਤੇ ਮਾਫੀਆ ਨੂੰ?
ਮਾਫੀਆ ਨੇ ਆਪੇ ਹੀ ਉਹਨਾਂ ਨੇ ਨਿਬੇੜਿਆ ਸੀ, ਮੈਂ ਤੇ ਘਰੋਂ ਦੇ ਕੇ ਗਿਆ ਹਾਂ ਸਾਰਾ ਕੁਝ।
ਅੱਛਾ, ਜਿਹੜਾ ਤੁਹਾਡਾ ਏਜੰਟ ਸੀ ਉਹਨਾਂ ਨੇ ਮਾਫੀਆ ਨੂੰ ਪੈਸੇ ਦਿੱਤੇ ਹੈ?
ਹਾਂ, ਉਹਨੇ ਨਿਬੇੜਿਆ ਜੀ, ਜੋ ਨਿਬੇੜਿਆ ਜੱਟ ਨਾਲ। ਹਾਂਜੀ।
ਤੇ ਫਿਰ ਉਹ ਜਿਵੇਂ ਕਿੰਨੇ ਕਿੰਨੇ ਦਿਨ ਤੁਸੀਂ ਕਹਿੰਦੇ ਰਹੇ ਮਾਫੀਆ ਨੇ ਜਿਹੜਾ ਤੁਹਾਨੂੰ ਫੜ ਕੇ ਰੱਖਿਆ?
ਦਸ ਦਿਨ ਮਾਫੀਆ ਕੋਲ ਰਹੇ ਹਾਂ ਜੀ।
ਤੇ ਫਿਰ ਦਸ ਦਿਨਾਂ ਚ ਉਹਨਾਂ ਨੇ ਕੁਝ ਖਾਣ ਨੂੰ ਜਾਂ ਕੁਝ ਦਿੱਤਾ ਤੁਹਾਨੂੰ?
ਜੀ ਬਸ ਦਾਲ ਪਾਣੀ ਵਿੱਚ, ਕਦੀ ਰੋਟੀ ਪਾਣੀ ਵਿੱਚ ਭਿਉਂ ਭਿਉਂ ਕੇ ਦੇ ਦਿੰਦੇ ਹਨ ਜੀ।
ਹਾਂ। ਹਾਂ।
ਲੈਟਰਿੰਗਾਂ ਲੂਟਰਿੰਗਾਂ ਸਾਫ਼ ਆਪਾਂ ਹੀ ਕਰਦੇ ਰਹੇ ਹਾਂ ਉੱਥੇ।
ਅੱਛਾ।
ਹਾਂਜੀ।
ਉਹਨਾਂ ਨੇ ਤੁਹਾਨੂੰ ਫਿਰ ਕਿਤੇ ਕੋਈ ਬਣਾ ਕਿੱਥੇ ਬੰਦ ਕੀਤਾ ਹੋਇਆ ਸੀ?
ਹਾਂਜੀ।
ਬੰਦ ਕਿੱਥੇ ਕਰ ਦਿੰਦੇ ਆ ਉਹ?
ਬੰਦ ਉੱਥੇ ਜੀ ਇੱਕ ਫੈਕਟਰੀ ਹੈ, ਜਿਵੇਂ ਸੈਲਰ ਹੈ ਆਪਣਾ, ਉੱਥੇ ਬੰਦ ਕਰ ਦਿੰਦੇ ਨੇ ਜੀ।
ਹੂੰ ਅੱਛਾ।
ਜੀ ਪਤਾ ਹੀ ਨਹੀਂ ਲੱਗਦਾ ਜੀ ਲੋਕਾਂ ਨੂੰ ਵੀ ਇੱਥੇ ਪਏ ਨੇ ਨਹੀਂ ਪਏ।
ਹੂੰ।
ਉੱਥੇ ਟ੍ਰੇਨ ਲੰਘਦੀ ਕੋਲੋਂ, ਬਸ ਟ੍ਰੇਨ ਦੀ ਆਵਾਜ਼ ਆਉਂਦੀ ਅੰਦਰੋਂ, ਹੋਰ ਕਿਸੇ ਦੀ ਨਹੀਂ ਜੀ।
ਹੂੰ।
ਹਾਂਜੀ, ਬਸ।
ਜਿਹੜੇ ਕਰੰਟ ਕਰੰਟ ਵੀ ਲਾਉਂਦੇ ਰਹੇ ਨੇ ਇਹਨੂੰ ਬਹੁਤ ਜ਼ਿਆਦਾ।
ਅੱਛਾ, ਕਰੰਟ ਤੱਕ ਲਾਇਆ ਗਿਆ ਹੈ।
ਹਾਂਜੀ, ਕਰੰਟ ਟੌਰਚਰ ਕਰਦੇ ਰਹੇ ਨੇ ਵੀ ਪੈਸੇ ਆਣਗੇ ਤੇ ਤਾਂ ਛੱਡਾਂਗੇ ਇੱਥੋਂ।
ਇਹ ਬਹੁਤ ਜ਼ਖਮ ਹੋ ਗਏ, ਛਾਲੇ ਹੋ
ਅੱਛਾ।
ਹਾਂਜੀ।
ਗਏ ਸੀ ਲੱਤਾਂ ਦੇ ਉੱਤੇ, ਪੈਰਾਂ ਤੇ, ਬਹੁਤ ਬੁਰਾ ਹਾਲ ਹੋਇਆ।
ਅੱਧੇ ਕੁ ਤੇ ਆ ਚੱਲਿਆ ਪਿਆ, ਦੱਸਦਾ ਹੀ ਨਹੀਂ ਨਾ ਹੀ।
ਅਜੇ ਇਹਦਾ ਦਿਮਾਗ ਦਿਮਾਗ ਇਹਦਾ ਨਹੀਂ ਅਜੇ ਸਹੀ ਕੰਮ ਕਰਨ ਡਿਆ ਹੈਗਾ।
ਹੂੰ।
ਇਹਨੂੰ ਸਮਝ ਨਹੀਂ ਆਉਂਦੀ ਮੈਂ ਕੀ ਬੋਲਣ ਡਿਆ। ਬਹੁਤ ਅਸੀਂ
ਹਾਂ, ਜੇ ਥੋੜਾ ਮੈਂਟਲੀ ਵੀ ਉਹ ਬੰਦੇ ਨੂੰ ਅ, ਹੁੰਦਾ ਨਹੀਂ ਨਾ, ਥੋੜਾ ਸਾਹਮਣੇ।
ਡਿਸਟਰਬ ਹੈ। ਮੈਂ ਤਾਂ ਹਰ ਟਾਈਮ ਇਹਨੂੰ ਫੋਨ ਕਰਦੀ ਹਾਂ, ਬਹੁਤ ਬੁਰੀ ਹਾਲਤ ਦੇ ਵਿੱਚ ਰੱਖਿਆ ਹੈ।
ਹੂੰ। ਤੇ ਫਿਰ ਅ, ਉਸ ਤੋਂ ਬਾਅਦ ਫਿਰ ਦਸ ਦਿਨਾਂ ਬਾਅਦ ਤੁਹਾਨੂੰ ਉੱਥੋਂ ਛੱਡਿਆ ਗਿਆ ਹੈ?
ਦਸ ਦਿਨਾਂ ਬਾਅਦ ਉੱਥੋਂ ਛੱਡਿਆ ਗਿਆ ਸਾਨੂੰ ਜੀ।
ਹੂੰ।
ਦਸ ਦਿਨਾਂ ਬਾਅਦ ਆਪਣਾ ਉੱਥੋਂ ਬਾਹਰ ਨਿਕਲੇ ਤੇ ਉੱਥੇ ਆਪਣਾ ਦਸ ਦਿਨਾਂ ਬਾਅਦ ਬਾਹਰ ਨਿਕਲੇ ਆਪਣਾ ਉੱਥੋਂ, ਫਿਰ ਅੱਗੇ ਮਾਫੀਆ ਨੂੰ ਫੜ ਲਿਆ, ਹਜ਼ਾਰ ਡਾਲਰ ਉਹਦਾ ਦੇਣਾ ਸੀ ਇਹਨਾਂ ਨੇ।
ਹੂੰ। ਕਿੰਨੇ ਕੁ ਮਾਫੀਆ ਇਸ ਤਰ੍ਹਾਂ ਦੇ ਹੈਗੇ ਆ ਕਿ ਉਹਨਾਂ ਨੇ ਅ, ਜਿਹੜੇ ਵਾਰ-ਵਾਰ ਜਿਹੜੇ ਪੰਜਾਬ ਦੇ ਹੀ ਹੋਣਗੇ ਨੌਜਵਾਨ ਤਾਂ ਜ਼ਿਆਦੇ, ਜਾਂ ਹਰਿਆਣਾ ਦੇ ਜਾਂ ਆਪਣੇ ਪੰਜਾਬੀ ਜਿਵੇਂ ਆਪਾਂ ਕਹਿ ਸਕਦੇ।
ਹਾਂਜੀ, ਦੋ ਤਿੰਨ। ਹਾਂਜੀ, ਦੋ ਦੋ ਕੰਟਰੀਆਂ 'ਚ ਮਾਫੀਆ ਹੁੰਦਾ, ਤੀਜੀ ਕੰਟਰੀ 'ਚ ਨਹੀਂ ਹੁੰਦਾ ਜੀ।
ਹੂੰ।
ਇੰਨਾ ਇਲਾਕਾ ਹੁੰਦਾ ਜੀ, ਜਿੰਨਾ ਅੰਮ੍ਰਿਤਸਰ ਇਲਾਕਾ ਹੈ, ਇੰਨਾ ਇੰਨਾ ਉਹਨਾਂ ਦਾ ਹੈ, ਬਾਕੀ ਦੂਜਿਆਂ ਦਾ।
ਹੂੰ। ਹੂੰ।
ਅੱ- ਅੱਗੇ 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 ਫੋਟੋਆਂ ਪਹੁੰਚਾ ਦਿੰਦੇ ਨੇ, ਆਹ ਬੰਦੇ ਆ ਰਹੇ ਨੇ, ਇਹਨਾਂ ਨੂੰ ਫੜਨਾ ਤੁਸੀਂ।
ਹੂੰ, ਵੀ ਇਹ ਬੰਦੇ ਆ ਰਹੇ ਨੇ, ਹਾਂ।
ਤੇ ਉਹ ਨਾ ਹਾਂ ਹਾਂ ਹਾਂ।
ਆਪਸ ਵਿੱਚ ਬਣੇ ਹੁੰਦੇ ਆ, ਪਹਿਲਾਂ ਪੈਸੇ ਲੈ ਕੇ ਛੱਡਤਾ ਤੇ ਅੱਗੇ ਫਿਰ ਜਾ ਕੇ ਦੂਜੇ ਬੰਦੇ ਨੇ ਤੁਹਾਨੂੰ ਫਿਰ ਉਹ ਕਰ ਲਿਆ, ਹਨਾ?
ਹਾਂਜੀ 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 ਹਾਂਜੀ।
ਫਿਰ ਉਹ ਟੌਰਚਰ ਕਰਦੇ ਰਹੇ। ਤੇ ਅ, ਯਾਨੀ ਕਿ ਇਹ ਸਾਰੀ ਤ- ਅ, ਤੁਹਾਡੀ ਜਰਨੀ ਤੋਂ ਬਾਅਦ ਤੁਸੀਂ ਛੇ ਮਹੀਨੇ ਲੱਗ ਗਏ ਤੁਹਾਨੂੰ ਕੰਧ ਤੱਕ, ਜਿਹੜੀ ਕਿੰਨੇ ਕਿੰਨੀ ਕੁ ਉੱਚੀ ਕੰਧ ਹੁੰਦੀ ਹੈ ਜਿਹੜੀ ਉਹ ਤੁਸੀਂ?
ਕੰਧ ਤੇ ਹੈ ਹੀ ਨਹੀਂ ਸੀ ਜੀ ਉੱਥੇ, ਇੱਕ ਤਾਰਾਂ ਮਣੀਚੀਆਂ ਹਨ ਪੈਲੀ ਵਾਂਗੂ ਜੀ, ਤਾਰਾਂ 'ਚ ਧੱਕੇ ਨਾਲ ਵਾੜਿਆ ਨੇ ਜੀ।
ਹੂੰ। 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 ਹੂੰ।
ਫਿਰ ਭੱਜ ਗਿਆ ਡੁੰਕਰ ਜੀ ਛੱਡ ਕੇ ਜਦੋਂ ਯੂ ਐਸ ਵੜ ਗਏ ਜੀ।
ਹਾਂ।
ਨਾ ਪੁਲਿਸ ਲੈਣ ਲੈ ਆਉਣਾ ਜੀ ਉੱਥੇ ਜੀ, ਸਾਰਾ ਦਿਨ ਤੇ ਭੁੱਖੇ ਤਿੰਨ ਚਾਰ ਦਿਨ ਦੇ।
ਹਾਂ। ਹਾਂ।
ਤੇ ਉੱਥੇ ਜੀ ਟੱਪ ਧਰੇ ਹੁੰਦੇ ਨੇ ਲੀਲੇ ਵੱਢ ਕੇ, ਉਹਦੇ ਵਿੱਚ ਪਾਣੀ ਜੀ, ਰੋਟੀ ਰਾਟੀ ਪਈ ਹੁੰਦੀ ਹੈ।
ਹੂੰ। ਹੂੰ। ਹਾਂ, ਉਹ ਇਹਨਾਂ ਨੇ ਯੂ ਐਸ ਨੇ ਰੱਖੀ ਹੁੰਦੀ ਹੈ, ਉਹਨਾਂ ਦੀ ਆਰਮੀ ਵਗੈਰਾ ਨੇ?
ਤੇ ਹਾਂਜੀ, ਆਰਮੀ ਵਾਲਿਆਂ ਨੇ ਰੱਖੀ ਹੁੰਦੀ ਏ। ਉਸ ਤੋਂ ਬਾਅਦ ਵੀ ਆਪਣਾ ਗਏ, ਮੈਂ ਵਾਹਵਾ ਦੂਰ ਗਿਆ ਹਾਂ, ਦੂਜੇ ਮੁੰਡੇ ਬੈਠੇ ਹਨ ਉੱਥੇ।
ਹੂੰ। ਹੂੰ।
ਮੈਨੂੰ ਲੱਭ ਲੁੱਭ ਗਿਆ ਸੀ ਖਾਣ ਪੀਣ ਨੂੰ ਕੁਛ, ਮੈਂ ਉਹਨਾਂ ਵਾਸਤੇ ਵੀ ਲਿਆਇਆ ਹਾਂ, ਆਪਣੇ ਵਾਸਤੇ ਵੀ ਉੱਥੋਂ ਖਾ ਪੀ ਕੇ ਆ ਗਿਆ ਹਾਂ।
ਹਾਂ। ਹੂੰ।
ਤੇ ਆਪਣਾ ਪਾਣੀ ਪੂਣੀ ਲੈ ਆਇਆ ਹਾਂ ਵਾਹਵਾ ਚੱਕ ਕੇ ਉੱਥੋਂ, ਬੈਗ 'ਚ ਪਾ ਕੇ ਲਿਆਇਆ ਹਾਂ।
ਹੂੰ। ਹੂੰ।
ਹਾਂਜੀ।
ਤੇ ਫਿਰ ਉਸ ਤੋਂ ਕਿੰਨੇ ਕੁ ਟਾਈਮ ਬਾਅਦ ਤੁਹਾਨੂੰ ਫਿਰ ਅਰੈਸਟ ਜਿਹੜਾ ਕੀਤਾ ਗਿਆ ਆਰਮੀ ਵੱਲੋਂ?
ਰੈਸਟ ਜੇ ਜੀ ਚਾਰ ਵਜੇ ਕੀਤਾ ਸਵੇਰ ਤੋਂ, ਦੁਪਹਿਰੇ ਉੱਥੇ ਇੱਕ ਵਜੇ ਟੱਪ ਗਏ ਹਾਂ, ਚਾਰ ਵਜੇ ਕੀਤਾ ਉੱਥੋਂ, ਫਿਰ ਮੈਂ ਪੂਰਾ ਆਪਣਾ ਰਿਹਾ ਵਾਂ ਜੀ।
ਫਿਰ ਉਹ ਕਿੱਥੇ ਲੈ ਕੇ ਜਾਂਦੇ ਆ?
ਪਹਿਲਾਂ ਚੋ ਦੋ ਘੰਟੇ ਦੇ ਚੌਂਕੀ 'ਚ ਰੱਖਿਆ ਮੈਨੂੰ, ਕੱਪੜੇ ਲਾ ਕੇ ਜੀ, ਜੇ ਕੋਈ ਬਿਮਾਰੀ, ਕੋਈ ਵੀ ਬੁਖਾਰ ਬੁਖੂਰ ਹੋਏਗਾ ਤੇ ਦੂਰ ਹੋ ਜਾਏਗਾ ਇਹਦੇ ਕੋਲੋਂ।
ਹੂੰ। ਹੂੰ। ਚੈੱਕ ਕਰਦੇ ਆ? ਹੂੰ।
ਨਾ ਜੀ, ਏਸੀ ਵਿੱਚ ਰੱਖ ਦਿੰਦੇ ਨੇ ਸੋਲਾਂ ਜੀ।
ਅੱਛਾ, ਕਿੰਨਾ ਏਸੀ ਕਰ ਦਿੰਦੇ ਨੇ?
ਸੋਲਾਂ ਸੋਲਾਂ।
ਤੇ ਉਹਦੇ 'ਚ ਤੁਹਾਨੂੰ ਪਾ ਦੇਣਾ ਹੈ?
ਹਾਂਜੀ, ਉਹਦੇ 'ਚ ਮੈਨੂੰ ਪਾ ਦੇਣਾ ਜੀ, ਨਾ ਉਹਨਾਂ ਛੇੜਨਾ ਤੇ ਘੰਟਾ ਦੋ, ਦੋ ਘੰਟੇ ਛੇੜਨਾ ਨਹੀਂ ਜੀ।
ਹੂੰ। ਹੂੰ।
ਤੇ ਫਿਰ ਉਸ ਤੋਂ ਬਾਅਦ ਉੱਥੋਂ ਦੋ ਘੰਟੇ ਬਾਅਦ ਚੱਕ ਕੇ ਜੀ, ਉਹਨਾਂ ਦੀ ਮਰਜ਼ੀ ਹੈ ਜੀ, ਕ- ਛੱਡ ਵੀ ਦਿੰਦੇ ਨੇ ਕਈ ਵਾਰੀ, ਕਈ ਵਾਰੀ ਕੈਂਪ 'ਚ ਲੈ ਜਾਂਦੇ ਨੇ।
ਹੂੰ।
ਮੇਰੀ ਕਿਸਮਤ ਆ ਹੀ ਜੀ ਬਈ ਛੱਡਣ ਲੱਗੇ ਨੇ ਤੇ ਆਪਣਾ ਨਹੀਂ ਕੈਂਪ 'ਚ ਲੈ ਗਏ ਹਨ ਮੈਨੂੰ।
ਹੂੰ। ਹੂੰ। ਹੂੰ।
ਬਾਰਾਂ ਦਿਨਾਂ 'ਚ ਕੈਂਪ 'ਚ ਛੱਡਤਾ ਸੀ।
ਉੱਥੇ ਐਵੇਂ ਦਾ ਹੀ ਮੈਂਟਲ ਜੀ, ਮੈਂਟਲ ਕਰਨਾ ਇਹਨਾਂ ਨੂੰ ਉਸ ਤੋਂ ਬਾਅਦ।
ਅੱਛਾ, ਫਿਰ ਬਾਰਾਂ ਦਿਨਾਂ ਦੇ ਵਿੱਚ ਕੈਂਪ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀਗਾ?
ਹਾਂਜੀ।
ਕਿੰਨੇ ਕੁ ਲੋਕ ਹੋਣੇ ਉੱਥੇ?
ਬਾਰਾਂ ਦਿਨ, ਬਾਰਾਂ ਦਿਨ 'ਚ ਜੀ ਬਹੁਤ ਉੱਥੇ ਉੱਥੇ ਜੀ ਅੱਠ ਅੰਦਰ ਸਨ, ਚਾਰ ਅੰਦਰ ਸਨ, ਇੱਕ ਕਮਰੇ 'ਚ ਚਾਰ ਅੰਦਰ, ਅੱਠ ਕਮਰੇ, ਚਾਰ ਅੰਦਰ, ਛੱਤੀ ਕਮਰੇ ਹਨ ਉੱਥੇ।
ਹੂੰ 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 ਕਿੰਨੇ ਕੁ ਲੋਕ ਸੀਗੇ ਉੱਥੇ?
ਹਾਂਜੀ।
ਕਿੰਨੇ ਕੁ ਲੋਕ ਸੀਗੇ ਉਹਦੇ 'ਚ?
ਉੱਥੇ ਜੀ ਜਨਾਨੀਆਂ ਸਾਰੇ ਲੋਕ ਉੱਥੇ ਪਏ ਨੇ, ਸੌ ਦੋ ਸੌ ਪਲੱਸ ਬੰਦਾ ਹੋਣਾ ਉੱਥੇ ਜੀ।
ਅੱਛਾ ਜੀ।
ਹਾਂਜੀ।
ਤੇ ਉੱਥੇ ਬੈਠਣ ਨੂੰ ਜਾਂ ਕੋਈ ਸੌਣ ਨੂੰ ਜਗ੍ਹਾ ਸੀਗੀ, ਜਿਵੇਂ ਤੁਸੀਂ ਕਹਿੰਦੇ ਦਸ ਦਿਨ ਲਾਏ ਆ?
ਹਾਂਜੀ, ਉੱਥੇ ਆਪਣਾ ਸੌਣ ਨੂੰ ਗੱਦਾ ਦੇ ਦਿੰਦੇ ਨੇ ਤੇ ਆਪਣਾ ਇੱਕ ਜਿਵੇਂ ਰੋਟੀ ਵਾਲੀ ਦੀ ਜਿਹਦੇ ਤੇ ਉਹ ਦੇ ਦਿੰਦੇ ਨੇ ਤੇ ਆਪਣਾ ਸਵਾ ਦਿੰਦੇ ਨੇ ਉੱਥੇ ਵੀ ਸੋਣਾ ਤੇ ਸੀ।
ਹੂੰ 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 ਹਾਂ।
ਹਾਂਜੀ।
ਇੰਨੀ ਠੰਡ 'ਚ ਕਿਉਂ ਰੱਖਦੇ ਆ ਵੈਸੇ?
ਹਾਂਜੀ।
ਠੰਡ 'ਚ, ਇੰਨੀ ਠੰਡ 'ਚ ਕਿਉਂ ਰੱਖਦੇ ਯਾਰ?
ਕੋਈ ਬਿਮਾਰੀ ਬਮੂਰੀ ਹੋਏ ਦੂਰ ਹੋ ਜੇ, ਜਿਹੜੇ ਬੰਦੇ ਨੂੰ ਬੁਖਾਰ ਹੋਏ ਆਪੇ ਲੱਗ ਲੁੱਗ ਜਾਂਦਾ ਵੀ ਇਹਨਾਂ ਨੂੰ ਕੁਛ ਨਹੀਂ ਛੇੜਨਾ।
ਅੱਛਾ। ਹੂੰ
ਕਦੀ ਮੀਟ ਕਦੀ ਕੁਛ ਦੇ ਦਿੰਦੇ ਨੇ, ਜਿਹੜਾ ਮੀਟ ਨਹੀਂ ਖਾਂਦਾ ਸੀ ਉਹਦੇ ਕੋਲ ਫਲ ਫਰੂਟ ਲੈ ਲੈਂਦੇ ਹਾਂ, ਜਿਹੜਾ ਮੀਟ ਖਾਂਦਾ ਸੀ ਮੀਟ ਦੇ ਦਿੰਦੇ ਸਾਨੂੰ।
ਹਾਂ ਹਾਂ ਹਾਂ।
ਹਾਂਜੀ।
ਤੇ ਫਿਰ ਉੱਥੋਂ ਤੁਸੀਂ ਨਿਕਲੇ, ਫਿਰ ਬਾਹਰ ਨਿਕਲੇ ਜਾਂ ਸਿੱਧਾ ਕੈਂਪ ਤੋਂ, ਜਾਂ ਉੱਥੋਂ ਸਿੱਧਾ ਤੁਹਾਨੂੰ ਵਾਪਸ ਭੇਜ ਦਿੱਤਾ ਗਿਆ?
ਨਾ ਜੀ, ਕੈਂਪ 'ਚ ਜਦੋਂ ਵਾਪਸ ਨਿਕਲੇ ਹੀ ਨਹੀਂ ਜੀ, ਬਾਹਰ ਨਿਕਲੇ ਹੀ ਨਹੀਂ।
ਹੂੰ। ਅੱਛਾ, ਤਰੀਕ ਤਰੂਕ ਪਈ ਜਿਹੜੀ ਕਹਿੰਦੇ ਤਰੀਕ ਪੈਂਦੀ ਹੈ ਜਿਹੜੀ?
ਤੇ ਨਾ ਜੀ, ਕੋਈ ਤਰੀਕ ਨਹੀਂ, ਬਾਹਰ ਹੀ ਨਿਕਲੇ ਜੀ ਬਾਰਾਂ ਦਿਨ ਤੇ, ਮੂੰਹ ਹੀ ਨਹੀਂ ਵੇਖਿਆ।
ਹੂੰ। ਅੱਛਾ, ਬਾਰਾਂ ਦਿਨ, ਬਾਰਾਂ ਦਿਨ ਉੱਥੇ ਹੀ ਰਹੇ ਤੁਸੀਂ ਹੈਂ?
ਹਾਂਜੀ। ਹਾਂਜੀ, ਬਾਰਾਂ ਦਿਨ ਅੰਦਰ ਹੀ ਰਹੇ, ਅੰਦਰੋਂ ਫਿਰ ਆਪਣਾ ਵਾ- ਵਾਪਸ ਛੱਡਤਾ ਆਂਦੇ ਵੀ ਦੂਜੀ।
ਹੂੰ। ਤੇ ਜਦੋਂ ਤੁਹਾਨੂੰ ਉਹਦੇ ਵਿੱਚ ਜਿਹੜੇ ਕਹਿੰਦੇ ਜਹਾਜ਼ ਦੇ ਵਿੱਚ ਤੁਸੀਂ ਆਏ ਹੋ, ਤੁਹਾਨੂੰ ਦੱਸਿਆ ਗਿਆ ਵੀ ਤੁਹਾਨੂੰ ਵਾਪਸ ਛੱਡ ਰਹੇ ਆ ਤੁਹਾਡੇ ਕੰਟਰੀ ਦੇ ਵਿੱਚ?
ਨਾ ਜੀ, ਮੈਨੂੰ ਤੇ ਆਂਦੇ ਹਨ ਦੂਜੀ ਸਟੇ ਵੀ ਤੇਰੀ ਦੂਜੀ ਸਟੇ 'ਚ ਬ- ਪਾਉਣਾ ਤੈਨੂੰ।
ਹਾਂ। ਤੇ ਕਿੰਨੇ ਜਾਣੇ ਸੀਗੇ ਉੱਥੋਂ ਜਦੋਂ ਤੁਸੀਂ ਚੱਲੇ ਹੋ?
ਮੈਂ ਜੀ ਉੱਥੇ ਇੱਕ ਜਹਾਜ਼ ਭਰ ਕੇ ਲਿਆਇਆ ਵਾਪਸ।
ਅੱਛਾ, ਫਿਰ ਸਾਰਿਆਂ ਦੇ ਆਪਸ 'ਚ ਮਿਲ ਮਿਲੇ ਸੀਗੇ ਜਿੰਨੇ ਪੰਜਾਬ ਦੇ ਆਏ ਆ ਨਾਲ, ਗੱਲਾਂ ਬਾਤਾਂ ਹੋਈਆਂ ਉਹਨਾਂ?
ਨਾ ਜੀ, ਬਸ ਆਪਣੇ ਆਪਣੇ ਦੋ, ਇੱਕ ਮੁੰਡਾ ਮੇਰੇ ਨਾਲ ਸੀ, ਉਹਨੂੰ ਵੀ ਬਾ ਬਾ ਉਹਨੂੰ ਬੁਲਾਨਾ ਮੈਂ ਆਪਣਾ।
ਹੂੰ। ਤੇ ਜਿਹੜੇ ਕਹਿੰਦੇ ਬੇੜੀਆਂ ਲਾਈਆਂ ਗਈਆਂ, ਬੜਾ ਤਸ਼ੱਦਦ ਕੀਤਾ ਗਿਆ, ਕਈ ਇਸ ਤਰ੍ਹਾਂ ਦੀਆਂ ਖਬਰਾਂ,
ਹਾਂਜੀ, ਦੋ ਦਿਨ ਬੇੜੀਆਂ 'ਚ ਆਇਆ ਮੈਂ।
ਬੇੜੀਆਂ ਨਾਲ ਲਾ ਦਿੱਤੀਆਂ ਗਈਆਂ ਸੀ।
ਹਾਂਜੀ।
ਤੇ ਉਸ ਤੋਂ ਬਾਅਦ ਤੁਹਾਨੂੰ ਜਹਾਜ਼ 'ਚ ਬਿਠਾਤਾ ਹੈ?
ਹਾਂਜੀ, ਜਹਾਜ਼ 'ਚ ਬਿਠਾ ਤਾ ਉਸ ਤੋਂ ਬਾਅਦ ਜੀ।
ਤੇ ਫਿਰ ਕਿੰਨੇ ਕੁ ਦਿਨਾਂ 'ਚ ਤੁਸੀਂ ਉੱਥੋਂ ਪਹੁੰਚੇ ਅੰਮ੍ਰਿਤਸਰ? ਤੁਹਾਨੂੰ ਦੱਸਿਆ ਗਿਆ ਜੀ ਅੰਮ੍ਰਿਤਸਰ ਪਹੁੰਚਣਾ ਆਪਾਂ?
ਨਾ ਜੀ, ਸਾਨੂੰ ਤੇ ਪਹਿਲਾਂ ਆਖਿਆ ਸੀ ਦੂਜੀ ਕੰਟਰੀ 'ਚ ਲੈ ਕੇ ਚੱਲੇ ਹਾਂ ਤੁਹਾਨੂੰ, ਇੱਥੇ ਤੁਹਾਡੀ ਸੁਣਵਾਈ ਨਹੀਂ ਹੋਈ, ਦੂਜੀ ਕੰਟਰੀ 'ਚ ਲੈ ਕੇ ਜਾਂਦੇ ਹਾਂ।
ਹਾਂ। ਹੂੰ
ਤੇ ਸਾਨੂੰ ਪਤਾ ਸੀ ਜਦੋਂ ਬੇੜੀਆਂ ਲੱਗ ਜਾਣ, ਪਹਿਲਾਂ ਤਾਂ ਬੇੜੀਆਂ ਲੈ ਕੇ ਨਹੀਂ ਲ- ਜਾਂਦੇ ਬਈ ਹੁਣ ਤੇ ਬੇੜੀਆਂ ਲੱਗ ਜਾਣ, ਹੁਣ ਤੇ ਵਾਪਸ ਸੱਟਣ ਲੱਗੇ ਨੇ।
ਹੂੰ ਹੂੰ।
ਹਾਂ।
ਤੇ ਫਿਰ ਉਹ ਕਿਸ ਤਰ੍ਹਾਂ ਦਾ ਮਾਹੌਲ ਸੀ ਉਸ ਟਾਈਮ? ਕਿੰਨੇ ਨੌਜਵਾਨ ਤਾਂ ਬਹੁਤ ਪੈਸਾ ਲਾ ਕੇ ਗਏ ਹੋਣੇ, ਜਿਵੇਂ ਤੁਸੀਂ ਵੀ ਦੱਸ ਰਹੇ ਹੋ, ਹੋਰ ਬਹੁਤ ਮੁੰਡੇ ਹੋਣੇ ਜਿਹੜੇ ਬੜੇ ਕਿਹੜੇ ਕਿਹੜੇ ਸੁਪਨੇ ਲੈ ਕੇ ਬੰਦਾ ਜਾਂਦਾ ਹੈ ਨਾ, ਬੜੇ ਡ੍ਰੀਮਸ ਹੁੰਦੇ ਆ ਵੀ ਉੱਥੇ ਜਾ ਕੇ ਸ਼ਾਇਦ ਥੋੜਾ ਘਰਦਿਆਂ ਨੂੰ ਸੌਖਾ ਹੋਊਗਾ, ਘਰਦਿਆਂ ਦੀਆਂ ਜ਼ਿੰਮੇਵਾਰੀਆਂ ਹੋਰ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦਾ ਸੀਗਾ ਉਸ ਟਾਈਮ ਲੱਗਦਾ ਸੀਗਾ?
ਬਸ ਜੀ ਐਵੇਂ ਲੱਗਦਾ ਸੀ ਬਸ ਇੰਡੀਆ ਹੀ ਚੱਲੇ ਹੁਣ।
ਹੂੰ।
ਹਾਂਜੀ, ਮੈਨੂੰ ਤਾਂ ਪਹਿਲੇ ਪਤਾ ਲੱਗ ਗਿਆ ਸੀ, ਹੱਥ ਕੜੀਆਂ ਲਾ ਕੇ ਕਿਤੇ ਜਾਂਦੇ ਨਹੀਂ, ਇੰਡੀਆ ਹੀ ਲੈ ਕੇ ਜਾਂਦੇ ਨੇ।
ਅੱਛਾ, ਹੱਥ ਕੜੀਆਂ ਲਾਤੀਆਂ ਤੁਹਾਨੂੰ?
ਹਾਂਜੀ।
ਤੇ ਉਸ ਟਾਈਮ ਕਈ ਕਈ ਕਹਿੰਦੇ ਵੀ ਥੋੜਾ ਤਸ਼ੱਦਦ ਵੀ ਉਹਨਾਂ ਵੱਲੋਂ ਕੀਤਾ ਗਿਆ ਆਰਮੀ ਵੱਲੋਂ, ਕੋਈ ਉਸ ਤਰ੍ਹਾਂ ਦਾ ਨਹੀਂ ਮਾਰਿਆ ਕੁੱਟਿਆ ਜਾਂ ਇਸ ਤਰ੍ਹਾਂ ਦਾ?
ਨਾ ਜੀ, ਮਾਰਿਆ ਕੁੱਟਿਆ ਤਾਂ ਨਹੀਂ ਆਇਆ ਉਹਨਾਂ।
ਹੂੰ।
ਹਾਂਜੀ।
ਬ ਬੇੜੀਆਂ ਲਾ ਕੇ ਤੁਹਾਨੂੰ ਡਾਇਰੈਕਟ ਹੀ ਜਹਾਜ਼ ਦੇ ਵਿੱਚ ਬਿਠਾ ਕੇ, ਤੇ ਫਿਰ ਕਿੰਨੇ ਦਿਨਾਂ 'ਚ ਤੁਸੀਂ ਪਹੁੰਚੇ ਅੰਮ੍ਰਿਤਸਰ?
ਹਾਂਜੀ ਹਾਂਜੀ, ਜਹਾਜ਼ 'ਚ ਬਿਠਾ ਦੋ ਦਿਨਾਂ 'ਚ ਜੀ, ਦੋ ਦਿਨ।
ਤੇ ਰਸਤੇ 'ਚ ਕਿਤੇ ਸਟੇ ਵੀ ਸੀ ਕਿ ਸਿੱਧਾ ਹੀ?
ਹਾਂਜੀ, ਚਾਰ ਘੰਟੇ ਸਟੇ ਸੀ ਉੱਥੋਂ, ਫਿਰ ਚਾਰ ਘੰਟਿਆਂ ਬਾਅਦ ਤੇਲ ਤੂਲ ਪਵਾਇਆ ਜੀ, ਫਿਰ ਉੱਡ ਪਿਆ ਸੀ ਉੱਥੋਂ।
ਹਾਂ।
ਹਾਂਜੀ।
ਤੇ ਫਿਰ ਜਦੋਂ ਅੰਮ੍ਰਿਤਸਰ ਆਏ, ਫਿਰ ਅੱਗੇ ਕਿਸ ਤਰ੍ਹਾਂ ਘਰ ਦੇ ਫੋਨ ਤੁਸੀਂ ਆਪ ਕੀਤੇ ਜਾਂ ਕਿਵੇਂ?
ਮੁੰਡਾ ਸੀ ਨਾਲ ਜੀ ਅੰਬਾਲੇ ਦਾ, ਉਹਦੇ ਫੋਨ ਤੋਂ ਫੋਨ ਕੀਤਾ ਮੈਂ ਜੀ, ਐਵੇਂ ਅੰਮ੍ਰਿਤਸਰ ਆ ਗਿਆ, ਅੰਮ੍ਰਿਤਸਰ ਮੈਨੂੰ ਲੈਣ ਆਓ।
ਹੂੰ। ਹਾਂ।
ਤੇ ਕਈ ਥਾਣੇ ਵਾਲੇ ਛੱਡ ਕੇ ਜਾਂਦੇ ਨੇ ਘਰ, ਮੈਂ ਤਾਂ ਨਹੀਂ ਆਇਆ ਜੀ ਪਿੰਡ 'ਚ ਬਈ ਰੌਲਾ ਨਾ ਪੈ ਜਾਏ, ਬਈ ਦੋ ਗੱਡੀਆਂ ਅੱਗੇ ਨੇ, ਦੋ ਪਿੱਛੇ ਨੇ, ਵਿੱਚ ਮੇਰੀ ਹੈ।
ਹਾਂ। ਹਾਂ।
ਤੇ ਮੈਂ ਤਾਂ ਆਪਣੇ ਘਰਦਿਆਂ ਨੂੰ ਸੱਦਿਆ ਸੀ ਬਈ ਬਈ ਲੈਣ ਆਓ ਮੈਨੂੰ।
ਹੂੰ।
ਹਾਂਜੀ।
ਤੇ ਹੁਣ ਫਿਰ ਅ, ਅੱਗੇ ਜਿਵੇਂ ਤੁਸੀਂ ਜਿੰਨੇ ਨੇ ਤੁਹਾਨੂੰ ਭੇਜਿਆ ਸੀ, ਉਸ ਨਾਲ ਤੁਹਾਡੀ ਕੋਈ ਗੱਲ ਹੋਈ ਹੈ ਕਿ ਵੀ ਕਿੰਨਾ ਜਿੰਨਾ ਹੋਇਆ ਤੁਹਾਨੂੰ?
ਨਾ ਜੀ, ਕੋਈ ਗੱਲਬਾਤ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਜੀ।
ਹੂੰ।
ਹਾਂਜੀ।
ਤੇ ਇਹ ਨੌਜਵਾਨਾਂ ਤੁਹਾਨੂੰ ਮਿਲਾਇਆ ਜਿਹੜਾ ਕਿ ਬੜੇ ਸੁਪਨੇ ਲੈ ਕੇ U S A ਗਿਆ ਸੀਗਾ, ਪਰ ਪਹਿਲਾਂ ਤਾਂ ਛੇ ਮਹੀਨੇ ਰਸਤੇ ਦੇ ਵਿੱਚ ਲੱਗੇ, ਉਸ ਤੋਂ ਬਾਅਦ ਬੜੇ ਤਸ਼ੱਦਦ ਹੋ- ਅ, ਹੋਏ, ਇਹ ਜੰਗਲਾਂ ਦੇ ਵਿੱਚੋਂ ਦੀ ਹੁੰਦੇ ਹੋਏ, ਔਰ ਉਸ ਤੋਂ ਬਾਅਦ ਇਹ ਜਿਹੜਾ ਉੱਥੇ ਪਹੁੰਚੇ ਯੂ ਐਸ ਦੇ ਵਿੱਚ।
ਠੀਕ ਭਾਈ।
ਤੇ ਉੱਥੇ ਕੈਂਪ 'ਚ ਰਹਿਣ ਤੋਂ ਬਾਅਦ ਇਹਨਾਂ ਨੂੰ ਡਾਇਰੈਕਟਲੀ ਹੈ ਜਿਹੜਾ ਅ, ਬੇੜੀਆਂ ਲਾ ਕੇ, ਹੱਥਕੜੀਆਂ ਲਾ ਕੇ ਸਿੱਧਾ ਉੱਥੋਂ ਜਿਹੜੀ ਹੈ ਜਹਾਜ਼ ਜਿਹੜਾ ਆਪਾਂ ਕਹਿੰਦੇ ਹਾਂ ਇੱਕ ਸੌ ਪੰਜ ਨੌਜਵਾਨਾਂ ਨੂੰ ਲੈ ਕੇ ਅੰਮ੍ਰਿਤਸਰ ਪਹੁੰਚਿਆ, ਉਸ ਜਹਾਜ਼ ਦੇ ਵਿੱਚ ਇਹ ਨੌਜਵਾਨ ਵੀ ਆਇਆ। ਆਪਾਂ ਹੋਰ ਵੀ ਇਹਨਾਂ ਦੀ ਗੱਲ ਕਰਦੇ ਹਾਂ ਇਹਨਾਂ ਦੇ ਮਾਤਾ ਜੀ ਨਾਲ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।